ਕੰਮ ਕੀ ਰਹਿੰਦਾ ਸੀ ਤੁਹਾਡਾ?
ਕੋਈ ਆਨਲਾਈਨ ਸਕੈਮ ਦਾ ਕੰਮ ਆ,
ਆਨਲਾਈਨ ਸਕੈਮ ਕਿਸ ਤਰੀਕੇ ਦੇ ਨਾਲ? ਸਕੈਮ ਤਾਂ ਬਹੁਤ ਤਰੀਕੇ ਦੇ ਆ।
ਮੰਨ ਲਓ ਕ੍ਰਿ ਕ੍ਰਿਪਟੋ ਕ੍ਰਿਪਟੋ
ਟਾਰਗੇਟ ਕਿਸ ਤਰੀਕੇ ਦਾ ਰਹਿੰਦਾ ਸੀ?
ਰਿਲੇਸ਼ਨ 'ਚ ਲਿਆ ਕੇ ਉਹਨਾਂ ਨੂੰ ਮਤਲਬ ਠੱਗਦੇ ਸੀ, ਅਮਰੀਕਾ ਨੂੰ ਕਰਦੇ ਸੀਗੇ ਟਾਰਗੇਟ।
ਮੰਨ ਲਓ ਪੈਸੇ ਤੁਹਾਡੇ ਕੋਲੇ ਨਹੀਂ ਆਉਂਦੇ ਫੇਰ
ਫਿਰ ਉਹ ਸਜ਼ਾ ਦਿੰਦੇ, ਕੁੱਟਮਾਰ ਕਰਦੇ, ਫਾਈਨ ਦਿੰਦੇ, ਫਾਈਨ ਪੇ ਕਰਨਾ ਪੈਂਦਾ।
ਤਾਂ ਕਿੱਥੋਂ ਦਾ ਉਹ ਏਜੰਟ ਸੀ ਜਿਸ ਦੇ ਨਾਲ ਤੁਹਾਡਾ ਰਾਬਤਾ ਹੁੰਦਾ ਹੈ ਔਰ ਤੁਹਾਡਾ ਵਿਦੇਸ਼ ਜਾਣ ਦਾ ਸਬੱਬ ਬਣਦਾ ਹੈ?
ਸਰਸੇ ਦਾ ਏਜੰਟ ਹੈ ਜੀ, ਵਿਕਰਮ ਨਾਮ ਆ ਜੀ ਉਹਨਾਂ ਦਾ।
ਕਿੰਨੇ ਰੁਪਈਆਂ ਦੀ ਡਿਮਾਂਡ ਤੁਹਾਡੇ ਤੋਂ ਉਹਨੇ ਕੀਤੀ?
ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ।
ਤੁਹਾਡਾ ਰਾਸਤਾ ਕਿਹੜਾ ਬਣਦਾ ਜਦੋਂ ਤੁਹਾਨੂੰ ਕੰਮ ਲਈ ਭੇਜਿਆ ਜਾ ਰਿਹਾ ਸੀ? ਕੀ ਤੁਹਾਨੂੰ ਦੱਸਿਆ ਗਿਆ ਕਿ ਕੀ ਕੰਮ?
ਸੁਪਰ ਮਾਰਕੀਟ ਦਾ ਕੰਮ ਕਿਹਾ ਸੀ, ਮੰਨ ਕੇ ਡੀ ਮਾਰਟ ਵਗੈਰਾ ਹੁੰਦੇ ਜਿੱਦਾਂ,
ਸੁਪਰ ਮਾਰਕੀਟ ਕਿਸ ਤਰੀਕੇ ਨਾਲ? ਜਿਹੜੀ ਤੁਹਾਡੀ ਡਿਊਟੀ ਸੀ ਉਹ ਕਿਹੜੀ ਜਗ੍ਹਾ ਤੇ ਸੀ?
ਕੇ ਕੇ ਵਨ ਜੀ,
ਕੰਮ ਕਿੱਥੋਂ ਦੀ ਕੰਪਨੀ ਸੀ ਜਿਹੜੀ ਕਰਵਾਉਂਦੀ ਸੀ?
ਉਹ ਚਾਈਨੀਜ਼ ਕੰਪਨੀ।
ਤਾਂ ਉੱਥੋਂ ਨਿਕਲ ਕੇ ਫਿਰ ਕਿਵੇਂ ਆਉਣੇ ਉੱਥੋਂ ਤੱਕ?
ਨਿਕਲ ਕੇ ਉੱਥੇ ਇੱਦਾਂ ਜੀ, ਮਤਲਬ ਵੀ ਜਿਹੜੀ ਲੋਕਲ ਆਰਮੀ ਸੀ, ਆਰਮੀ ਨੇ ਕੀਤੀ ਰੇਡ ਉੱਥੇ।
ਉੱਥੇ ਆ ਕੇ ਤੁਸੀਂ ਥਾਈਲੈਂਡ ਆਰਮੀ ਨੂੰ ਸਰੈਂਡਰ ਕਰਦੇ ਹੋ?
ਹਾਂਜੀ, ਥਾਈਲੈਂਡ ਆਰਮੀ ਨੂੰ ਸਿਲੰਡਰ ਕੀਤੀ।
ਪੰਜਾਬੀ ਹਮੇਸ਼ਾ ਪ੍ਰਵਾਸ ਕਰਦਾ ਆਇਆ ਹੈਗਾ, ਪਰ ਇਹ ਪ੍ਰਵਾਸ ਬਹੁਤ ਵਾਰ ਉਸ ਲਈ ਜਾਨ ਦਾ ਖਤਰਾ ਤੱਕ ਬਣ ਜਾਂਦਾ ਹੈਗਾ। ਇਹਨਾਂ ਹੀ ਖਤਰਿਆਂ ਦੇ ਵਿੱਚੋਂ ਨਿਕਲ ਕੇ ਕੁਝ ਨੌਜਵਾਨ ਪੰਜਾਬ ਪਰਤੇ ਨੇ ਜੋ ਵਿਦੇਸ਼ ਦੀ ਧਰਤੀ ਤੇ ਕਾਮਯਾਬ ਹੋਣ ਦਾ ਸੁਪਨਾ ਲੈਣ ਗਏ ਸੀ। Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਸ ਨੇ ਹਿੰਮਤ ਕੀਤੀ ਹੈ ਕਿ ਘੱਟੋ ਘੱਟ ਹੋਰ ਨੌਜਵਾਨਾਂ ਨੂੰ ਅਵੇਅਰ ਕੀਤਾ ਜਾਵੇ, ਉਸ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ। ਅਸੀਂ ਇਸ ਦਾ ਅਸਲੀ ਨਾਮ ਕੀ, ਲੋਕੇਸ਼ਨ ਹੈ, ਉਹ ਨਹੀਂ ਦੱਸਾਂਗੇ, ਪਰ ਇਸ ਨੂੰ ਅਸੀਂ ਇੱਕ ਕੁਲਵਿੰਦਰ ਨਾਮ ਦੇ ਨਾਲ ਜ਼ਰੂਰ ਪੁਕਾਰਾਂਗੇ ਤਾਂ ਕਿ ਅਸੀਂ ਇਸ ਨਾਲ ਗੱਲਬਾਤ ਦਾ ਇੱਕ ਰਾਬਤਾ ਕਾਇਮ ਕਰ ਸਕੀਏ। ਤਾਂ ਕੁਲਵਿੰਦਰ ਜੀ, ਸਵਾਗਤ ਹੈ ਜੀ ਪੰਜਾਬ ਦੇ ਉੱਪਰ।
ਹਾਂਜੀ,
ਕੁਲਵਿੰਦਰ ਜੀ, ਸਿੱਧੇ ਤੌਰ ਤੇ ਅਸੀਂ ਪੁੱਛੀਏ ਤਾਂ ਕਿੱਥੋਂ ਦਾ ਉਹ ਏਜੰਟ ਸੀ ਜਿਸ ਦੇ ਨਾਲ ਤੁਹਾਡਾ ਰਾਬਤਾ ਹੁੰਦਾ ਹੈ ਔਰ ਤੁਹਾਡਾ ਵਿਦੇਸ਼ ਜਾਣ ਦਾ ਸਬੱਬ ਬਣਦਾ ਹੈ?
ਸਰਸੇ ਦਾ ਏਜੰਟ ਹੈ ਜੀ ਮੇਰਾ।
ਸਰਸੇ ਦਾ ਏਜੰਟ, ਕੀ ਨਾਮ ਸੀ ਉਸ ਦਾ, ਉਸ ਦੇ ਨਾਲ ਕਿਵੇਂ ਰਾਬਤਾ ਹੋਇਆ?
ਹਾਂਜੀ, ਵਿਕਰਮ ਨਾਮ ਹੈ ਜੀ, ਵਿਕਰਮ ਨਾਮ ਹੈ ਜੀ ਉਹਦਾ ਏਜੰਟ ਦਾ।
ਅੱਛਾ,
ਹਾਂਜੀ, ਉਹ ਤੁਰਿਆ ਤੁਰਦਾ ਫਿਰਦਾ ਏਜੰਟ ਆ, ਮਤਲਬ ਕੋਈ ਆਫਿਸ ਵਗੈਰਾ ਨਹੀਂ ਹੈਗਾ ਉਹਦਾ।
ਕਿੰਨੇ ਰੁਪਈਆਂ ਦੀ ਡਿਮਾਂਡ ਤੁਹਾਡੇ ਤੋਂ ਉਹਨੇ ਕੀਤੀ?
ਪੱਚ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ ਸੀ ਉਹਨੇ।
ਪੰਜਾਹ ਹਜ਼ਾਰ ਦੀ ਡਿਮਾਂਡ।
ਹਾਂਜੀ,
ਤੇ ਜਦੋਂ ਪੰਜਾਹ ਹਜ਼ਾਰ ਤੁਸੀਂ ਦੇਤੇ, ਉਸ ਤੋਂ ਬਾਅਦ ਫਿਰ ਵੀਜ਼ਾ ਤੁਹਾਡਾ ਆਇਆ ਹੋਊਗਾ, ਵੀਜ਼ਾ ਕਿਹੜਾ ਲੱਗਿਆ ਸੀ?
ਪੰਜਾਹ ਹਜ਼ਾਰ ਵੀਜ਼ਾ ਇੱਥੇ ਔਨ ਅਰਾਈਵਲ we country ਹੈ ਜੀ। ਪੰਜਾਹ ਹਜ਼ਾਰ ਰੁਪਏ ਉਹਨੂੰ ਮੈਂ ਦਿੱਤਾ ਨਹੀਂ, ਮੈਨੂੰ ਕਹਿੰਦਾ ਪਹੁੰਚ ਕੇ ਦੇ ਦੀ, ਪਰ ਮੈਂ ਉਹ ਦਿੱਤੇ ਨਹੀਂ ਫਿਰ ਉਹਨੂੰ, ਜੋ ਉੱਥੇ ਦਿੱਤੇ ਨਹੀਂ ਦਿੱਤੇ ਉਹਨੂੰ।
ਠੀਕ ਹੈ, ਦਿੱਤੇ ਨਹੀਂ। ਫਿਰ ਤੁਹਾਡਾ ਰਾਸਤਾ ਕਿਹੜਾ ਬਣਦਾ ਜਦੋਂ ਤੁਹਾਨੂੰ ਕੰਮ ਲਈ ਭੇਜਿਆ ਜਾ ਰਿਹਾ ਸੀ? ਕੀ ਤੁਹਾਨੂੰ ਦੱਸਿਆ ਗਿਆ ਕਿ ਕੀ ਕੰਮ?
ਸੁਪਰ ਮਾਰਕੀਟ ਦਾ ਕੰਮ ਕਿਹਾ ਸੀ, ਮੰਨ ਕੇ ਡੀ ਮਾਰਟ ਵਗੈਰਾ ਹੁੰਦੇ ਜਿੱਦਾਂ।
ਸੁਪਰ ਮਾਰਕੀਟ ਕਿਸ ਤਰੀਕੇ ਨਾਲ? ਅੱਛਾ, ਤਾਂ ਉੱਥੋਂ ਦਾ ਸੇਲਜ਼ਮੈਨ ਦਾ ਕੰਮ ਕਿਹਾ।
ਹਾਂਜੀ, ਸੇਲਜ਼ਮੈਨ ਦਾ। ਹਾਂਜੀ,
ਫਿਰ ਉਸ ਤੋਂ ਬਾਅਦ ਜਦੋਂ ਤੁਹਾਡੀ ਯਾਤਰਾ ਸ਼ੁਰੂ ਹੁੰਦੀ ਹੈ, ਰੂਟ ਕੀ ਸੀ, ਕਿੱਥੋਂ ਤੁਸੀਂ ਫਲਾਈਟ ਫੜੀ, ਕਿੱਥੇ ਪਹੁੰਚੇ, ਕਿੰਨੇ ਦਿਨ ਕਿੱਥੇ ਰੁਕੇ, ਕੱਲਾ ਕੱਲਾ ਡਿਟੇਲ 'ਚ ਥੋੜਾ ਦੱਸੋ।
ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਮੇਰੀ, ਦਿੱਲੀ ਤੋਂ ਬੈਂਕੋਕ ਦੀ, ਬੈਂਕੋਕ ਤੋਂ ਉਹਨਾਂ ਨੇ ਮੈਨੂੰ ਥਾਈਲੈਂਡ ਪਹੁੰਚਾਇਆ। ਥਾਈਲੈਂਡ ਤੋਂ ਬਾਅਦ 'ਚ ਉਹਨਾਂ ਨੇ ਤਾਕ ਤਾਕ ਇੱਕ ਸਟੇਟ ਆ ਉੱਥੇ ਥਾ- ਬੈਂਕਾਕ ਦੀ। ਉਹ ਤਾਕ ਤੋਂ ਬਾਅਦ ਉਹਨਾਂ ਨੇ ਮੈਨੂੰ ਮਵਾੜੀ ਐਂਟਰ ਕਰਾਤਾ ਸੀਗਾ, ਮਿਆਂਮਾਰ।
ਤੁਸੀਂ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਬੈਂਕਾਕ ਗਏ, ਥਾਈਲੈਂਡ ਗਏ, ਇਹ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਪਹੁੰਚਦੇ ਹੋ, ਕਿੰਨੇ ਕਿੰਨੇ ਦਿਨ ਸਟੇ ਕਰਦੇ ਹੋ, ਉੱਥੇ ਖਰਚਾ ਸੀ ਜਿਹੜਾ ਉਹ ਕਿਹਨੇ ਕੀਤਾ?
ਮੰਨ ਕੇ ਇੱਕ ਖਰਚਾ ਉਹ ਆਪ ਕੀਤਾ ਸੀ ਮੈਂ ਸਾਰਾ।
ਤੁਸੀਂ ਆਪ?
ਹਾਂਜੀ, ਉਹ ਸਾਰਾ ਖਰਚਾ ਮੇਰਾ ਆਪ ਕੀਤਾ।
ਠੀਕ ਹੈ।
ਹੋਟਲ ਜਿਹੜੇ ਲੈਂਦਾ ਸੀਗਾ ਉਹ ਮੇਰੇ, ਜਿਹੜੀ ਗੱਡੀ ਸੀਗੀ, ਇੱਕ ਜਿਹੜੀ ਕਾਰ ਆਉਂਦੀ ਸੀਗੀ, ਉਹ ਟਰੈਵਲ ਉਹਨਾਂ ਦਾ ਸੀਗਾ।
ਕਾਰ ਕਾਹਦੇ ਲਈ ਆਉਂਦੀ ਸੀ?
ਬਸ ਪਹੁੰਚਾਉਣ ਵਾਸਤੇ ਵੀ ਅੱਗੇ ਜਾਣ ਵਾਸਤੇ।
ਇੱਕ ਲੋਕੇਸ਼ਨ ਤੋਂ ਦੂਸਰੀ ਲੋਕੇਸ਼ਨ।
ਲ- ਹਾਂਜੀ, ਦੂਸਰੀ ਲੋਕੇਸ਼ਨ 'ਤੇ।
ਸਭ ਤੋਂ ਪਹਿਲੀ ਲੋਕੇਸ਼ਨ ਕਿਹੜੀ ਸੀ, ਜੇਕਰ ਦਿਨ ਬਾਏ ਦਿਨ ਦੱਸ ਸਕੋ, ਕਿਹੜੇ ਮਹੀਨਿਆਂ 'ਚ ਤੁਸੀਂ ਗਏ ਸੀ?
ਬੈਂਕੋਕ ਜੁਲਾਈ 'ਚ ਗਏ ਸੀ, ਚੌਵੀ ਜੁਲਾਈ ਨੂੰ ਜੀ।
ਚੌਵੀ ਜੁਲਾਈ ਦੋ ਹਜ਼ਾਰ ਪੱਚੀ।
ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਕਿੰਨੀ ਤਰੀਕ ਨੂੰ ਅੱਗੇ ਪਹੁੰਚਦੇ ਹੋ?
ਮੰਨ ਕੇ ਕੋਈ ਪੱਚੀ ਤਰੀਕ ਨੂੰ ਮੈਂ ਉੱਥੇ ਬੈਂਕੋਕ ਪਹੁੰਚਿਆ, ਉਦੋਂ ਮਗਰੋਂ ਸਵੇਰੇ ਪਹੁੰਚਿਆ ਅਤੇ ਉਦੋਂ ਮਗਰੋਂ ਸ਼ਾਮ ਤੱਕ ਮੈਂ ਰਿਹਾ ਉੱਥੇ ਆਪਣੇ ਥਾਈਲੈਂਡ।
ਠੀਕ ਹੈ, ਠੀਕ ਹੈ,
ਹਾਂਜੀ, ਥਾਈਲੈਂਡ ਰਿਹਾ। ਉਦੋਂ ਮਗਰੋਂ ਉਹਨਾਂ ਨੇ ਮੈਨੂੰ ਲੈ ਗਏ ਉੱਥੇ ਟਾਕ ਟਾਕ ਇੱਕ ਦਿਨ ਫਿਰ ਸਟੇ ਹੋਇਆ ਸੀਗਾ ਮੇਰਾ।
ਠੀਕ ਹੈ,
ਟਾਕ ਤੋਂ ਬਾਅਦ ਮੈਨੂੰ ਉਦੋਂ ਮਗਰੋਂ ਇੱਕ ਦਿਨ ਫਿਰ ਸਟੇ ਹੋ ਗਿਆ। ਉਦੋਂ ਮਗਰੋਂ ਵਾੜਿਆ ਉਹਨਾਂ ਨੇ ਮੈਨੂੰ ਜੰਗਲਾਂ ਦੇ ਵਿੱਚ, ਉਹ ਮਿਆਂਮਾਰ।
ਠੀਕ ਹੈ।
ਹਾਂ, ਮਿਆਂਮਾਰ ਦੇ ਵਿੱਚ ਮਵਾੜੀ ਸ਼ਹਿਰ ਹੈ ਇੱਕ ਉੱਥੇ, ਮਵਾੜੀ।
ਮਵਾੜੀ, ਠੀਕ ਹੈ।
ਹਾਂਜੀ।
ਜਿਸ ਤਰੀਕੇ ਨਾਲ ਇੱਕ ਏਰੀਆ ਦਾ ਜ਼ਿਕਰ ਹੁੰਦਾ ਹੈ K two, K three, K one, ਉਹ ਕੀ ਚੀਜ਼ ਹੈ?
ਉਹ ਪਾਰਕ ਹੈ ਜੀ, ਕੇ ਕੇ ਪਾਰਕ ਪੂਰੇ ਨਾਮ ਦਾ ਹੈਗਾ। ਉਹਦੇ ਵਿੱਚ ਕੰਪਨੀਆਂ ਨੇ ਅੱਗੇ K K one, K K two, K K three ਐਵੇਂ ਜੀ।
ਜਿਹੜੀ ਤੁਹਾਡੀ ਡਿਊਟੀ ਸੀ ਉਹ ਕਿਹੜੀ ਜਗ੍ਹਾ ਤੇ ਸੀ?
ਕੇ ਕੇ ਵਨ ਜੀ।
ਕੇ ਕੇ ਵਨ।
ਹਾਂਜੀ।
ਕੇ ਕੇ ਵਨ ਦੇ ਵਿੱਚ ਫਿਰ ਕੰਮ ਕਿੱਥੋਂ ਦੀ ਕੰਪਨੀ ਸੀ ਜਿਹੜੀ ਕਰਵਾਉਂਦੀ ਸੀ?
ਉਹ ਚਾਈਨੀਜ਼ ਕੰਪਨੀ ਆ।
Chinese company.
ਹਾਂਜੀ, ਚਾਈਨੀਜ਼ ਕੰਪਨੀ।
ਤੇ ਕੰਮ ਕੀ ਰਹਿੰਦਾ ਸੀ ਤੁਹਾਡਾ?
ਕੰਮ ਮੰਨ ਕੇ ਕੋਈ Online Scam ਦਾ ਕੰਮ ਆ ਉਹ।
ਠੀਕ ਹੈ।
ਹਾਂਜੀ।
Online Scam ਕਿਸ ਤਰੀਕੇ ਦੇ ਨਾਲ? ਸਕੈਮ ਤਾਂ ਬਹੁਤ ਤਰੀਕੇ ਦੇ ਆ।
ਮੰਨ ਕੇ ਕ੍ਰਿਪ crypto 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 currency ਦਾ।
Crypto currency. ਕਿਹੜੀ ਕੰਟਰੀ ਦੇ ਲੋਕ ਜ਼ਿਆਦਾਤਰ ਟਾਰਗੇਟ ਦੇ ਉੱਪਰ ਇਸ ਚੀਜ਼ ਦੇ ਵਿੱਚ?
ਅਮੇ ਅਮੈਰੀਕਾ ਦੇ, ਅਮੈਰੀਕਾ ਨੂੰ ਕਰਦੇ ਸੀਗੇ ਟਾਰਗੇਟ।
ਓਕੇ।
ਹਾਂਜੀ।
ਵਰਕਿੰਗ ਆਵਰ ਹੁੰਦੇ ਆ ਹਰ ਕੰਪਨੀ ਦੇ, ਕਿੰਨੇ ਤੋਂ ਕਿੰਨੇ ਤੱਕ ਦਾ ਫਿਰ ਸਮਾਂ ਰਹਿੰਦਾ ਸੀ?
ਹਾਂਜੀ। ਮੰਨ ਕੇ ਚੱਲ ਵੀ ਰਾਤ ਨੂੰ ਦਸ ਵਜੇ ਤੋਂ ਲੈ ਕੇ ਵੀ ਸ- ਦਿਨ ਦੇ ਚਾਰ ਵਜੇ ਤੱਕ, ਪੰਜ ਵਜੇ ਤੱਕ ਕੰਮ ਕਰਦੇ ਸੀ ਅਗਲੇ ਦਿਨ ਤੱਕ।
ਦੁਪਹਿਰ ਤੱਕ ਦੇ।
ਹਾਂਜੀ, ਬਸ ਸਤਾਰਾਂ ਅਠਾਰਾਂ ਘੰਟੇ ਬਣਦੇ ਕੰਮ ਕਰਨ ਦੇ।
ਤੇ ਫਿਰ ਉਸ ਤੋਂ ਬਾਅਦ ਸੌਣ ਦਾ ਟਾਈਮ?
ਸੌਣ ਦਾ ਤਿੰਨ ਚਾਰ ਘੰਟੇ ਸੌਣ ਦਾ ਬਸ ਲਾਸਟ। ਉਹਦੇ ਵਿੱਚ ਵੀ ਮੰਨ ਕੇ ਵੀ ਘਰੇ ਵੀ ਗੱਲ ਕਰਨੀ, ਉਹਨਾਂ ਵਿੱਚੋਂ ਹੀ ਕਰਨੀ ਟਾਈਮ ਦੇ ਵਿੱਚੋਂ, ਤੇ ਕੋਈ ਹੋਰ ਕੋਈ ਮਤਲਬ ਬੰਦੇ ਕੱਪੜੇ ਕੁੱਪੜੇ ਧੋਣੇ, ਨਹਾਉਣਾ ਧੋਣਾ, ਉਸ ਹਿਸਾਬ ਦੇ ਟਾਈਮ ਦੇ ਵਿੱਚ ਹੀ ਆ ਤਿੰਨ ਚਾਰ।
ਤੇ ਟਾਰਗੇਟ ਕਿਸ ਤਰੀਕੇ ਦਾ ਰਹਿੰਦਾ ਸੀ?
ਟਾਰਗੇਟ ਮੰਨ ਕੇ ਆਪਾਂ ਰਿਲੇਸ਼ਨਸ਼ਿਪ 'ਚ ਲਿਆਉਂਦੇ ਸੀ ਅਗਲੇ ਨੂੰ। ਮੰਨ ਕੇ ਆਪਾਂ ਵੀ ਅਗਲੇ ਨਾਲ ਗੱਲਬਾਤ ਕੀਤੀ, ਅਗਲੇ ਨਾਲ ਕੁੜੀ ਮੁੰਡਾ, ਮਤਲਬ ਜੇ ਕਿਸੇ ਬੰਦੇ ਨੂੰ ਟਾਰਗੇਟ ਕੀਤਾ ਫਿਰ ਕੁੜੀ ਬਣ ਕੇ ਗੱਲ ਕਰਦੇ ਸੀਗੇ, ਪਰ ਰਿਲੇਸ਼ਨ 'ਚ ਲਿਆ ਕੇ ਉਹਨਾਂ ਨੂੰ ਮਤਲਬ ਠੱਗਦੇ ਸੀਗੇ।
ਦੂਸਰੀ ਚੀਜ਼ ਇੱਕ ਚ ਹੋਰ ਦੱਸੋ, ਹੁਣ ਤੁਸੀਂ ਪਲੱਸ ਟੂ ਪਾਸ ਹੋ, ਇੰਗਲਿਸ਼ ਤੁਹਾਡੀ ਕਿੱਦਾਂ ਦੀ ਹੈ?
ਹਾਂਜੀ। ਇੰਗਲਿਸ਼ ਨੋਰਮਲ ਆ ਵੀਰੇ ਕੋਈ।
ਤਾਂ ਫਿਰ ਤੁਸੀਂ ਅਮਰੀਕਾ ਦੇ ਬੰਦੇ ਨਾਲ ਕਿਵੇਂ ਗੱਲ ਕਰੋਗੇ?
ਉਹ ਅਮਰੀਕਾ ਦੇ ਬੰਦੇ ਨਾਲ ਗੱਲ ਨਹੀਂ, ਮਤਲਬ ਵੀ ਉਹਨਾਂ ਨੇ ਬਣਾਇਆ ਹੁੰਦਾ ਇੱਕ ਸੈਂਟੈਂਸ ਜਿਹਾ ਬਣਾਇਆ ਹੁੰਦਾ, ਉਹ ਅੱਗੇ ਉਹਨਾਂ ਨੇ ਮੈਸੇਜ ਦਿੱਤਾ ਸਾਨੂੰ ਵੀ ਉਹ ਅੱਗੇ ਕਸਟਮਰ ਨੂੰ ਭੇਜੋ।
ਠੀਕ ਹੈ।
ਜਿਹੜੇ ਬੰਦੇ ਨੇ ਆਪਣੀ ਰਿਕੁਐਸਟ ਚੱਕ ਲਈ, ਐਕਸੈਪਟ ਕਰ ਲਈ ਨਾ, ਉਹਨੇ ਜੇ ਆਪਣੇ ਉਦੋਂ ਮਰ ਜੇ ਉਹਦਾ ਰਿਪਲਾਈ ਆਉਂਦਾ, ਉਹਦਾ ਸਕਰੀਨਸ਼ਾਟ ਮਾਰ ਕੇ ਮਤਲਬ ਜਿਹੜਾ ਮੇਨ ਇੱਕ ਲੀਡਰ ਬਣਾਇਆ ਜਾਂਦਾ ਟੀਮ ਦਾ, ਉਹ ਟੀਮ ਦੇ ਲੀਡਰ ਨੂੰ ਸੈਂਡ ਕਰਨਾ ਪੈਂਦਾ, ਉਹ ਅੱਗੋਂ ਰਿਪਲਾਈ ਕਰਦਾ, ਉਹ ਆਪਾਂ ਕਾਪੀ ਪੇਸਟ ਹੀ ਕਰਨਾ ਮੇਨ ਮੇਨ ਕਾਪੀ ਪੇਸਟ ਦਾ ਹੀ ਕੰਮ ਹੈ।
ਕਿੰਨੇ ਮਤਲਬ ਤੁਸੀਂ ਚੈਟ ਕਰਦੇ ਸੀਗੇ, ਤੇ ਕਿੰਨੇ ਕੁ ਬੰਦੇ ਸੀ ਇੱਕ ਟੀਮ 'ਚ, ਔਰ ਹੈੱਡ ਫਿਰ ਕ- ਕਿੰਨੇ ਬੰਦੇ ਉਹਦੇ ਅੰਡਰ ਆਉਂਦੇ ਸੀਗੇ?
ਹਾਂਜੀ, ਚੈਟ ਜੀ। ਗਿਆਰਾਂ ਬੰਦੇ ਟੀਮ ਸੀ ਵੀਰੇ ਸਾਡੀ।
ਗਿਆਰਾਂ ਬੰਦਿਆਂ ਦੀ।
ਹਾਂਜੀ।
ਟਾਰਗੇਟ ਕੀ ਰਹਿੰਦਾ ਸੀ ਡੇਲੀ ਦਾ?
ਟਾਰਗੇਟ ਡੇਲੀ ਇੱਕ ਕੰਟੈਕਟ ਨੰਬਰ ਲੈਣਾ ਹੀ ਲੈਣਾ ਹੁੰਦਾ, ਮਹੀਨੇ ਦੇ ਵਿੱਚ ਇੱਕ ਰਿਚਾਰਜ ਕਰਾਉਣਾ, ਕਹਿੰਦਾ ਮਤਲਬ ਵੀ ਇੱਕ ਬੰਦੇ ਨੇ ਠੱਗੀ ਮਾਰਨੀ ਜਿਹਨੂੰ ਕਹਿੰਦੇ ਆਪਾਂ।
ਮਹੀਨੇ 'ਚ ਇੱਕ ਜਾਂ ਪਰ ਡੇ ਇੱਕ?
ਕੰਟੈਕਟ ਨੰਬਰ ਇੱਕ ਅਤੇ ਇੱਕ ਠੱਗੀ ਇੱਕ ਮਹੀਨੇ ਦੇ ਵਿੱਚ ਇੱਕ ਬੰਦੇ ਨਾਲ ਮਾਰਨੀ ਮਾਰਨੀ ਆ।
ਮਤਲਬ ਇੱਕ ਬੰਦੇ ਨਾਲ ਤੁਸੀਂ ਚੈਟ ਸ਼ੁਰੂਆਤ ਕਰਵਾਉਣੀ ਹੈ, ਚਾਹੇ ਪੈਸੇ ਉਹ ਤੋਂ ਆਉਣ ਨਾ ਆਉਣ, ਉਹ ਬਾਅਦ ਦੀ ਗੱਲ ਆ।
ਹਾਂਜੀ, ਨਾ ਹਾਂ, ਉਹ ਬਾਅਦ ਦੀ ਗੱਲ ਆ।
ਤੇ ਔਰ ਰਿਚਾਰਜ ਕਹਿ
ਮਹੀਨੇ ਦੇ ਵਿੱਚ ਮੰਨ ਕੇ ਚੱਲ ਵੀ ਆਪਾਂ ਤੀਹ ਬੰਦੇ ਜੋੜਦੇ ਆ, ਤੀਹ ਬੰਦਿਆਂ ਦੇ ਵਿੱਚੋਂ ਇੱਕ ਬੰਦੇ ਦਾ ਰਿਚਾਰਜ ਜ਼ਰੂਰੀ ਆ ਉਹਨਾਂ ਦਾ।
ਠੀਕ ਹੈ, ਪੈਸੇ ਆਉਣੇ ਉਹਦੇ ਉੱਤੇ, ਰਿਚਾਰਜ ਤੁਸੀਂ ਭਾਸ਼ਾ ਉਹਨੂੰ ਕਹਿੰਦੇ ਹੋ ਨਾ।
ਹਾਂਜੀ, ਪੈਸੇ, ਹਾਂ, ਹਾਂਜੀ ਹਾਂਜੀ ਜਿਨਕਟ।
ਔਰ ਮੰਨ ਲਓ ਪੈਸੇ ਤੁਹਾਡੇ ਕੋਲੇ ਨਹੀਂ ਆਉਂਦੇ ਫਿਰ?
ਫਿਰ ਉਹ ਸਜ਼ਾ ਦਿੰਦੇ, ਕੁੱਟਮਾਰ ਕਰਦੇ, ਫਾਈਨ ਦਿੰਦੇ, ਫਾਈਨ ਪੇ ਕਰਨਾ ਪੈਂਦਾ, ਫਾਈਨ ਭਰਨਾ ਪੈਂਦਾ। ਜੇ ਡੇਲੀ ਆਪਾਂ ਨੰਬਰ ਨਹੀਂ ਦਿੰਦੇ, ਫਿਰ ਉਹਨਾਂ ਦੇ ਰੁਪਈਏ ਵੀ ਦੇਣੇ ਪੈਂਦੇ ਨੇ, ਵੀ ਡੇਲੀ ਫਾਈਨ ਕਹਿ ਦਿੰਦੇ ਆਪਾਂ ਜਿਹਨੂੰ, ਵੀ ਫਾਈਨ ਦੋ ਹਜ਼ਾਰ ਰੁਪਏ ਡੇਲੀ ਦਾ ਮੰਨ ਕੇ ਪੈ ਜਾਂਦਾ ਜੀ ਉੱਥੋਂ ਦੀ ਕਰੰਸੀ ਦਾ।
ਉੱਥੋਂ ਦੀ ਕਰੰਸੀ ਦਾ ਹਜ਼ਾਰ ਰੁਪਏ ਪਰ ਡੇ।
ਹਾਂਜੀ ਹਾਂ ਹਾਂਜੀ, ਆਪਣੇ ਇੰਡੀਆ ਦਾ ਤਿੰਨ ਕੁ ਹਜ਼ਾਰ ਰੁਪਏ ਬਣਦਾ ਜੀ।
ਹੁਣ ਇੱਕ ਗੱਲ ਹੋਰ ਦੱਸੋ ਫਿਰ, ਮੰਨ ਲਓ ਹੁਣ ਤੁਸੀਂ ਕੰਟੈਕਟ ਨੰਬਰ ਇਹ ਤਾਂ ਹੈ ਨਹੀਂ ਤੁਸੀਂ ਮੈਨੂੰ ਇੱਕ ਮੈਸੇਜ ਭੇਜਿਆ ਤੇ ਮੈਂ ਹੀ ਤੁਹਾਨੂੰ ਰਿਪਲਾਈ ਕਰ ਦੂੰਗਾ, ਦਿਨ 'ਚ ਕਿੰਨੇ ਕੁ ਬੰਦੇ ਹੁੰਦੇ ਸੀ ਜਿਨ੍ਹਾਂ ਨੂੰ ਇਹ ਮੈਸੇਜ ਆਉਂਦੇ ਸੀਗੇ?
ਹਾਂਜੀ, ਮੰਨ ਕੇ ਚੱਲ ਵੀ ਡੇਲੀ ਦਾ ਮੰਨ ਕੇ ਪੰਜਾਹ, ਸੱਠ, ਸੱਤਰ, ਸੌ ਤਾਂ ਟਾਈਮ 'ਤੇ ਵੀ ਕਿੰਨੇ ਕੁ ਨੂੰ ਕਰ ਸਕਦੇ ਆਪਾਂ।
ਇੱਕ ਬੰਦਾ।
ਹਾਂਜੀ, ਇੱਕ ਬੰਦਾ।
ਹੁਣ ਨੰਬਰ ਕਿੱਥੋਂ ਪ੍ਰੋਵਾਈਡ ਕਰਦੇ ਹੋ ਫਿਰ ਜਿਹੜੇ?
ਨੰਬਰ ਮੰਨ ਕੇ ਚੱਲ ਵੀ ਫੇਸਬੁੱਕ ਜਿਵੇਂ ਟਵਿੱਟਰ ਕੋਈ ਵੀ ਐਪ ਹੈ ਆਪਣਾ, ਉਸ 'ਚ ਆਪਾਂ ਨੋਰਮਲੀ ਆਪਾਂ ਕਿਸੇ ਨੂੰ ਰਿਕੁਐਸਟ ਭੇਜ ਦਿੰਦੇ ਹਾਂ, ਉਹਨੇ ਐਕਸੈਪਟ ਕਰ ਲਈ।
ਠੀਕ ਹੈ,
ਉਹ ਮੰਨ ਕੇ ਚੱਲੋ ਵੀ ਜੇ ਆਪਾਂ ਸੌ ਰਿਕੁਐਸਟ ਭੇਜਤੀ, ਉਸ 'ਚ ਕੋਈ ਪੰਜਾਹ ਵੀ ਐਕਸੈਪਟ ਹੋ ਗਈ, ਉਹਦੇ 'ਚ ਕੋਈ ਦਸ ਰਿਪਲਾਈ ਵੀ ਆ ਗਏ, ਉਹ ਦਸ ਰਿਪਲਾਈ ਦੇ ਵਿੱਚ ਇੱਕ ਨੰਬਰ 'ਤੇ ਦਊਗਾ ਦਊਗਾ।
ਠੀਕ ਹੈ।
ਇਹ ਚੱਕਰ ਸੀ। ਦਸ ਬੰਦੇ ਡੇਲੀ ਮੰਨ ਕੇ ਵੀਹ ਬੰਦੇ ਡੇਲੀ ਗੱਲਬਾਤ ਕਰਦੇ ਸੀ।
ਮਤਲਬ ਹੁਣ ਤੁਸੀਂ ਇਹ ਸੋਚੋ ਵੀ ਜੇ ਤੁਹਾਨੂੰ ਪੰਜਾਹ ਤੁਸੀਂ ਬੰਦਿਆਂ ਨੂੰ ਮੈਸੇਜ ਭੇਜ ਰਹੇ ਹੋ, ਇਟ ਮੀਨਜ਼ ਤੁਹਾਨੂੰ ਪੰਜ ਸੌ ਛੇ ਸੌ ਮੈਸੇਜ ਤਾਂ ਫਿਰ ਫੇਸਬੁੱਕ, ਟਵਿੱਟਰ ਜਾਂ ਹੋਰ ਜਿਹੜੀ ਕੋਈ ਵੀ ਸੋਸ਼ਲ ਮੀਡੀਆ ਐਪ ਹੈ ਉਹਦੇ ਜ਼ਰੀਏ ਭੇਜਣਾ ਪੈਂਦਾ ਹੋਊਗਾ।
ਹਾਂਜੀ, ਭੇਜਣਾ ਪੈਂਦਾ। ਹਾਂਜੀ
ਤਾਂ ਉਹਦੇ ਚੋਂ ਨਿਚੋੜ ਕੱਢ ਕੇ ਪੰਜਾਹ ਸੱਠ ਬੰਦਿਆਂ ਦੇ ਨੰਬਰ ਆਉਂਦੇ ਹੋਣਗੇ।
ਹਾਂਜੀ
ਪੰਜਾਹ ਸੱਠ ਬੰਦਿਆਂ ਚੋਂ ਨਿਚੋੜ ਕੱਢ ਕੇ ਉਹ ਚੋਂ ਇੱਕ ਅੱਧਾ ਮੰਨਦਾ ਹੋਊਗਾ ਕਿ ਤੁਹਾਨੂੰ ਰਿਪਲਾਈ ਕਰ ਦੇ।
ਹਾਂਜੀ।
ਤਾਂ ਕਿੰਨਾ ਕੁ ਜ਼ਿਆਦਾ ਕੰਮ ਫਿਰ ਔਖਾ ਹੁੰਦਾ ਸੀ ਇਹ?
ਕੰਮ ਔਖਾ ਹੀ ਹੈ ਜੀ, ਕੰਟੈਕਟ ਨੰਬਰ ਕੋਈ ਦਿੰਦਾ ਨਹੀਂ ਅੱਜ ਕੱਲ੍ਹ, ਕਿਉਂਕਿ ਸਭ ਨੂੰ ਪਤਾ ਲੱਗ ਰਿਹਾ ਇਸ ਚੀਜ਼ ਦਾ ਵੀ ਆਹ ਸਿਸਟਮ ਆ, ਵੀ ਇੱਦਾਂ ਵੀ ਸਾਡੇ ਨਾਲ ਫਰੋਡ ਹੋਊਗਾ, ਠੱਗੀ ਹੋ ਜੂਗੀ ਨਾ। ਵੀ ਉਹ ਹੁਣ ਮੰਨ ਕੇ ਵੀ ਨੰਬਰ ਕਿਸੇ ਇੱਕ ਅੱਧਾ ਮੰਨ ਕੇ ਚਲੋ ਵੀ ਦੇ ਹੀ ਦਿੰਦਾ ਕੋਈ ਨਾ ਕੋਈ ਕਰ ਕਰਾ ਕੇ।
ਠੀਕ ਹੈ।
ਉਹਦੇ 'ਚ ਫਿਰ ਮਸਾਂ ਮੰਨ ਕੇ ਚਲੋ ਵੀ ਮਹੀਨਾ ਦਸ ਦਸ ਪੰਦਰਾਂ ਦਿਨ ਗੱਲ ਕਰਦੇ ਸੀ ਉਹਦੇ ਨਾਲ, ਫਿਰ ਉਹਨੂੰ ਲਾਲਚ ਦਿੰਦੇ ਸੀ ਇੱਦਾਂ ਇੱਦਾਂ ਮੇਰੇ ਪੈਸੇ ਡਬਲ ਹੁੰਦੇ ਨੇਗੇ, ਫਿਰ ਉਹ ਉਸ ਉਸ 'ਤੇ ਇਨਵੈਸਟ ਕਰਾਉਂਦੇ ਕ੍ਰਿਪਟੋ 'ਚ ਉਹਨਾਂ ਨੂੰ।
ਦੂਸਰਾ ਤੁਸੀਂ ਕਿਹਾ ਕਿ ਤੁਹਾਡੇ ਬੌਸ ਸੀ, ਬੌਸ ਕਿੱਥੋਂ ਦੇ ਸੀਗੇ?
ਹਾਂਜੀ, ਬਹੁਤ ਚਾਈਨੀਜ਼ ਬਹੁਤ ਸੀ।
ਕੰਪਨੀ ਕਿੱਥੋਂ ਦੀ ਹੈ ਜਿਹੜੀ ਇਹ ਕੰਮ ਕਰਵਾ ਰਹੀ ਹੈ?
Chinese Chinese company ਹੈ।
Chinese company. ਕੋਈ ਨਾਮ ਸੀ ਉਸ ਕੰਪਨੀ ਦਾ ਯਾਦ ਹੋਵੇ?
ਨਹੀਂ, ਨਾਮ ਵਾ ਇਕੱਲਾ ਕੇ ਕੇ ਪਾਰਕ ਨਾਮ ਤੀ ਬਸ।
ਠੀਕ ਹੈ।
ਹਾਂਜੀ,
ਤੇ ਮਿਆਂਮਾਰ ਦੇ ਵਿੱਚ ਅਮਰੀਕਨ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਸੀ ਜਾਂ ਹੋਰ ਕੰਟਰੀ ਦੇ ਲੋਕ ਵੀ ਸੀਗੇ?
ਨਹੀਂ, ਅਮੈਰੀਕਾ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਸੀ।
ਤੇ ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਨਾਲ ਪੰਜਾਬੀ ਨੌਜਵਾਨ ਕਿੰਨੇ ਕੁ ਸੀਗੇ?
ਪ- ਪੰਜਾਬੀ ਨੌਜਵਾਨ ਮੇਰੇ ਨਾਲ ਤਾਂ ਨਹੀਂ, ਹੋਰ ਕੰਪਨੀਆਂ 'ਚ ਬਹੁਤ ਸੀਗੇ।
ਤੁਹਾਡੇ ਨਾਲ ਕਿੱਥੋਂ ਦੇ ਸੀਗੇ?
ਮੇਰੇ ਨਾਲ ਇੱਥੇ ਮੰਨ ਕੇ ਯੂਪੀ ਦੇ, ਐਮ ਪੀ ਦੇ, ਦਿੱਲੀ ਸਾਈਡ ਦੇ ਇੱਧਰ ਦੇ ਸੀ, ਹਰਿਆਣਾ ਜ਼ਿਆਦਾ ਸਾਈਡ ਦੇ ਸੀ।
ਜ਼ਿਆਦਾਤਰ ਹਿੰਦੀ ਬੋਲਣ ਵਾਲੇ।
ਹਾਂਜੀ, ਹਿੰਦੀ ਬੋਲਣ ਵਾਲੇ।
ਤੇ ਕੋਈ ਫਿਰ ਉੱਥੋਂ ਚਲੋ ਕੰਮ ਚੱਲ ਰਿਹਾ ਸੀ, ਇਹ ਤੁਸੀਂ ਦੱਸਿਆ ਜਿਸ ਤਰੀਕੇ ਦੇ ਨਾਲ ਜੰਗਲਾਂ ਵਿੱਚ ਦੀ ਜਦੋਂ ਲੈ ਕੇ ਜਾਂਦੇ ਆ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਰਸਤਾ ਕਿਹੜਾ ਸੀ, ਕਿਵੇਂ ਹੁੰਦਾ, ਤੂੰ ਉੱਥੋਂ ਤੱਕ ਪਹੁੰਚਦੇ ਹੋ?
ਹਾਂਜੀ, ਨਹੀਂ, ਉੱਥੇ ਮੰਨ ਕੇ ਉਹ ਜੰਗਲਾਂ ਦੇ ਵਿੱਚੋਂ ਲੈ ਕੇ ਜਾਂਦੇ ਨੇ। ਉੱਥੇ ਜਾ ਕੇ ਜਦੋਂ ਪਹੁੰਚੇ, ਉੱਥੇ ਜਾ ਕੇ ਮੈਂ ਕਿਹਾ ਵੀ ਇੰਨੀ ਗੜਬੜ ਆ, ਕੋਈ ਨਾ ਕੋਈ ਨਾ ਵੀ ਡੋਂਕੀ ਲੱਗੀ ਆ, ਵੀ ਆਪਣਾ ਵੀ ਅੱਗੇ ਫਿਊਚਰ ਖਰਾਬ ਹੁੰਦਾ। ਫਿਰ ਉਹਨਾਂ ਨੂੰ ਮੈਂ ਆਖਿਆ ਮੈਨੂੰ ਵਾਪਸ ਭੇਜੋ।
ਅੱਛਾ,
ਉਹਨਾਂ ਵਾਪਸ ਭੇਜਣ ਦੇ ਮੇਰੇ ਤੋਂ ਪੰਤਾਲੀ ਸੌ ਯੂ ਐਸ ਡੀ ਮੰਗੇ।
ਪੰਤਾਲੀ ਸੌ ਯੂ ਐਸ ਡੀ, ਪੰਤਾਲੀ ਸੌ ਅਮਰੀਕਨ ਡਾਲਰ ਕਾਫੀ ਬਣ ਜਾਂਦਾ।
ਸੌ ਯੂ ਐਸ ਡੀ ਅਮਰੀਕਨ ਡਾਲਰ। ਮੈਂ ਮੰਨ ਕੇ ਲਓ ਇੰਡੀਆ ਦਾ ਚਾਰ ਸਾਢੇ ਸਵਾ ਚਾਰ ਲੱਖ ਰੁਪਏ ਬਣਦਾ।
ਠੀਕ ਹੈ।
ਹਾਂਜੀ, ਉਹ ਕਹਿੰਦੇ ਵੀ ਉਹ ਦੋ ਤੇ ਤੁਸੀਂ ਜਾਓ ਵਾਪਸ।
ਤੇ ਤੁਸੀਂ ਕੋਈ ਘਰਦਿਆਂ ਨਾਲ ਘਰਦਿਆਂ ਨੂੰ ਇਹ ਗੱਲ ਦੱਸੀ ਜਦੋਂ ਉੱਥੇ ਤੁਹਾਡੇ ਕੰਮ?
ਹਾਂ, ਘਰਦਿਆਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇੱਦਾਂ ਦਾ ਆਹ ਸੀਨ ਬਣਿਆ ਇੱਥੇ, ਵੀ ਹੁਣ ਵੀ ਜੇ ਆਪਾਂ ਵਾਪਸ ਆਉਂਦੇ ਪੰਤਾਲੀ ਸੌ ਮੰਗਦੇ ਨੇ।
ਅੱਛਾ। ਹੂੰ।
ਤੇ ਘਰ ਦੇ ਵੀ ਮਤਲਬ ਇੰਨੇ ਆਪਣੇ ਹੈ ਨਹੀਂ ਗੇ, ਘਰ ਦੇ ਵੀ ਕਹਿੰਦੇ ਚਲ ਕੋਈ ਨਹੀਂ, ਥੋੜ੍ਹਾ ਟਾਈਮ ਤੂੰ ਰੁਕ, ਵੀ ਤੈਨੂੰ ਅਰੇਂਜਮੈਂਟ ਕਰਕੇ ਦੇਖਦੇ ਹਾਂ, ਵੀ ਤੈਨੂੰ ਵਾਪਸ ਤਾਂ ਬੁਲਾਉਣਾ ਬੁਲਾਵਾਂਗੇ।
ਜਿਵੇਂ ਤੁਸੀਂ ਉੱਥੇ ਕੰਮ ਕਰ ਰਹੇ ਸੀਗੇ, ਤੁਸੀਂ ਜਿਸ ਤਰੀਕੇ ਨਾਲ ਦੱਸਿਆ ਕਿ ਮੈਂ ਡੇਲੀ ਅਠਾਰਾਂ ਅਠਾਰਾਂ ਘੰਟੇ ਲਾਉਂਦਾ ਸੀ, ਕੋਈ ਤਨਖਾਹ ਦਿੰਦੇ ਸੀ ਜਾਂ ਫ੍ਰੀ 'ਚ ਹੀ ਕੰਮ ਕਰ ਰਹੇ ਸੀ?
ਹਾਂਜੀ। ਹਾਂਜੀ ਹਾਂਜੀ। ਮੰਨ ਕੇ ਵੀ ਤਨਖਾਹ ਤਾਂ ਦਿੰਦੇ ਸੀਗੇ, ਪਰ ਉਹ ਫਾਈਨ ਸੀ ਜਿਹੜੇ ਤੁਹਾਨੂੰ ਦੱਸਿਆ ਪਹਿਲਾਂ ਵੀ ਫਾਈਨ ਡੇਲੀ ਮਤਲਬ ਵੀ ਕਰਨਾ ਪੈਂਦਾ ਸੀਗਾ।
ਮਤਲਬ ਤਨਖਾਹ ਮਿਲਣੀ ਹੈ ਪਰ ਫਾਈਨ 'ਚ ਵੀ ਕਾਫੀ ਜ਼ਿਆਦਾ ਕੱਟਿਆ ਜਾਂਦਾ ਸੀਗਾ।
ਹਾਂਜੀ, ਫਾਈਨ 'ਚ ਬਹੁਤ ਕੱਟੇ ਜਾਂਦੇ।
ਦੂਸਰੀ ਇੱਕ ਚੀਜ਼ ਬਾਈ ਜੀ ਹੋਰ ਦੱਸੋ, ਚਲੋ ਇਹ ਤੁਸੀਂ ਓਵਰਆਲ ਇੱਕ ਸਟਰਕਚਰ ਦੱਸਤਾ, ਨਿਕਲਣ ਦਾ ਫਿਰ ਕੀ ਰਸਤਾ ਸੀ?
ਹਾਂਜੀ।
ਤੁਸੀਂ ਨਿਕਲ ਕੇ ਹੁਣ ਮੇਰੇ ਨਾਲ ਬੈਠੇ ਹੋ, ਆਪਾਂ ਲੋਕੇਸ਼ਨ ਫੇਰ ਨਹੀਂ ਰਿਵੀਲ ਕਰ ਰਹੇ, ਘੱਟੋ ਘੱਟ ਇੰਡੀਆ 'ਚ ਘੱਟੋ ਘੱਟ ਇਹ ਦੱਸ ਸਕਦੇ ਆਪਣੇ ਦਰਸ਼ਕਾਂ ਨੂੰ, ਤਾਂ ਉੱਥੋਂ ਨਿਕਲ ਕੇ ਫਿਰ ਕਿਵੇਂ ਆਉਣੇ ਇੱਥੋਂ ਤੱਕ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਿਕਲ ਕੇ ਉੱਥੇ ਇੱਦਾਂ ਜੀ, ਮਤਲਬ ਵੀ ਜਿਹੜੀ ਲੋਕਲ ਆਰਮੀ ਸੀ, ਆਰਮੀ ਨੇ ਕੀਤੀ ਰੇਡ ਉੱਥੇ।
ਠੀਕ ਹੈ, ਕੇ ਕੇ ਪਾਰਕ
ਆਰਮੀ ਕੇ ਕੇ ਪਾਰਕ 'ਚ, ਇਹ ਕੇ ਕੇ ਪਾਰਕ 'ਚ ਜਦੋਂ ਰੇਡ ਕੀਤੀ, ਉਦੋਂ ਮਤਲਬ ਟਾਈਮ ਮਿਲਿਆ ਵੀ ਵੀ ਨਿਕਲ ਜਾਓ, ਵੀ ਜਿਵੇਂ ਨਿਕਲਿਆ ਜਾਂਦਾ ਨਾ, ਕਿਉਂਕਿ ਪਿਛਲੇ ਪਾਸੇ ਇੱਕ ਰੀਵਰ ਹੈ, ਜਿਵੇਂ ਆਪਾਂ ਜੰਗਲਾਂ 'ਚ ਜਾਂਦੇ ਨਾ, ਰੀਵਰ ਆਉਂਦੀ ਇੱਕ।
ਦਰਿਆ,
ਹਾਂਜੀ, ਦਰਿਆ। ਉਹ ਰੀਵਰ ਕ੍ਰੋਸ ਕਰਕੇ ਹੀ ਆਉਣਾ ਪੈਂਦਾ। ਉਸ 'ਚੋਂ ਮੰਨ ਕੇ ਲਓ ਵੀ ਕਈ ਤਾਂ ਆ ਗਏ ਕਿਸ਼ਤੀ ਰਾਹੀਂ, ਕਈ ਆ ਗਏ ਮਤਲਬ ਵੀ ਤੈਰ ਕੇ ਉਹਦੇ ਵਿੱਚੋਂ।
ਤੁਸੀਂ ਕਿਵੇਂ ਆਏ?
ਮੈਂ ਕਿਸ਼ਤੀ ਰਾਹੀਂ ਆਇਆ।
ਕਿਸ਼ਤੀ ਰਾਹੀਂ ਆਏ।
ਹਾਂਜੀ।
ਫਿਰ ਕਿਸ਼ਤੀ ਰਾਹੀਂ ਤੁਸੀਂ ਉੱਥੋਂ ਪਾਰਕ ਚੋਂ ਨਿਕਲੇ, ਦਰਿਆ ਦੇ ਦੂਸਰੀ ਸਾਈਡ ਚਲੇ ਗਏ ਹੋਗੇ, ਅੱਗੇ ਦਾ ਫਿਰ ਕੀ ਰਹਿੰਦਾ?
ਹਾਂਜੀ। ਹਾਂਜੀ। ਅੱਗੇ ਤਾਂ ਮੰਨ ਕੇ ਲਓ ਵੀ ਫਿਰ ਬਾਰਡਰ 'ਤੇ ਆ ਗਏ, ਬਾਰਡਰ 'ਤੇ ਆ ਕੇ ਮਤਲਬ ਸਿਲੰਡਰ ਕੀਤਾ ਉਹਨਾਂ ਨੇ, ਉਹਨਾਂ ਨੇ ਵੀ ਗੰਨ ਵਗੈਰਾ ਸਾਨੂੰ ਮਤਲਬ ਵੀ ਡਰਾਇਆ ਧਮਕਾਇਆ ਵੀ ਸੀ ਉਹਨਾਂ ਨੇ ਮਾੜਾ ਮੋਟਾ।
ਕਿਹੜਾ ਬਾਰਡਰ ਕਿਹੜਾ ਸੀ ਇਹ?
ਉਹ ਉੱਥੇ ਆਪਣੇ ਥਾਈਲੈਂਡ ਦਾ ਬਾਰਡਰ ਜੀ।
ਥਾਈਲੈਂਡ ਮਿਆਂਮਾਰ ਦਾ ਬਾਰਡਰ।
ਹਾਂਜੀ, ਬਾਰਡਰ।
ਠੀਕ ਹੈ, ਉੱਥੇ ਆ ਕੇ ਤੁਸੀਂ ਥਾਈਲੈਂਡ ਆਰਮੀ ਨੂੰ ਸਰੈਂਡਰ ਕਰਦੇ ਹੋ।
ਹਾਂਜੀ, ਥਾਈਲੈਂਡ ਆਰਮੀ ਨੂੰ ਸਿਲੰਡਰ ਕੀਤਾ।
ਥਾਈਲੈਂਡ ਤੋਂ ਫਿਰ ਕੀ ਅੱਗੇ ਦਾ ਰੂਟ ਰਹਿੰਦਾ?
ਥਾਈਲੈਂਡ ਤੋਂ ਬਾਅਦ ਉਹਨਾਂ ਨੇ ਮਤਲਬ ਇਮੀਗ੍ਰੇਸ਼ਨ ਕਰਾਈ, ਇਮੀਗ੍ਰੇਸ਼ਨ 'ਚ ਉਹਨਾਂ ਨੇ ਰੱਖਿਆ ਸਾਨੂੰ ਪੰਦਰਾਂ ਵੀਹ ਦਿਨ, ਕੈਂਪ ਕਹਿ ਦਿੰਦੇ ਆਪਾਂ ਜਿਹਨੂੰ, ਕੈਂਪ 'ਚ ਦਸ ਕੁ ਦਿਨ ਕੈਂਪ 'ਚ ਰੱਖਿਆ।
ਠੀਕ ਹੈ,
ਉਦੋਂ ਮਗਰੋਂ ਸਾਨੂੰ ਜੇਲ੍ਹ ਟਾਈਪ ਇੱਕ ਸੀਨ ਸੀਗਾ, ਉੱਥੇ ਰੱਖਿਆ ਉਹਨਾਂ ਨੇ ਸਾਨੂੰ।
ਥਾਈਲੈਂਡ ਦੀ ਜੇਲ੍ਹ 'ਚ।
ਹਾਂਜੀ।
ਫਿਰ ਉਸ ਤੋਂ ਬਾਅਦ
ਉਦੋਂ ਮਗਰੋਂ ਇੰਡੀਅਨ ਆਰਮੀ ਗਈ, ਇੰਡੀਅਨ ਐਮਬੈਸੀ, ਉਹ ਲੈ ਕੇ ਸਾਨੂੰ ਵਾਪਸ ਆਈ ਹੈ ਕਾਰਗੋ।
ਤੁਸੀਂ ਇੰਡੀਆ ਦੇ ਵਿੱਚ ਕਿਸੇ ਨਾਲ ਸੰਪਰਕ ਕੀਤਾ ਸੀ ਜਾਂ ਇੰਡੀਆ ਨੇ ਖੁਦ ਸੰਪਰਕ ਕੀਤਾ ਤੁਹਾਡੇ ਨਾਲ ਉੱਥੇ?
ਇੰਡੀਆ ਮਾ ਵੀ ਲੋਕ ਕਰਦੇ ਸੀ, ਮੇਲ ਪਾਉਂਦੇ ਸੀਗੇ, ਅਗਲਿਆਂ ਨਾਲ ਗੱਲਬਾਤ ਕਰਦੇ ਸੀ, ਪਰ ਰਿਪਲਾਈ ਨਹੀਂ ਆਉਂਦੇ, ਬਹੁਤ ਘੱਟ ਰਿਪਲਾਈ ਸੀਗੇ। ਪਰ ਜਿੰਨਾ ਕੁ ਰਿਪਲਾਈ ਆਉਂਦੇ ਸੀਗੇ, ਪੋਜ਼ੀਟਿਵ ਰਿਪਲਾਈ ਆਉਂਦੇ ਸੀ ਵੀ ਤੁਹਾਨੂੰ ਛੇਤੀ ਕਰਾਂਗੇ ਬੈਕਅਪ ਨਾ, ਤੁਹਾਨੂੰ ਇੰਡੀਆ ਵਾਪਸ ਲਿਆਵਾਂਗੇ।
ਤੇ ਉਸ ਤੋਂ ਬਾਅਦ ਫਿਰ ਥਾਈਲੈਂਡ ਤੋਂ ਬਾਅਦ ਫਿਰ ਇੰਡੀਅਨ ਗਵਰਨਮੈਂਟ ਦੇ ਵੱਲੋਂ ਅਪਰੋਚ ਕੀਤੀ ਗਈ।
ਹਾਂਜੀ।
ਖਰਚਾ ਕਿੰਨਾ ਕੁ ਆ ਜਾਂਦਾ ਹੈਗਾ ਉਸ ਤੋਂ ਬਾਅਦ ਵਾਪਸੀ ਦੇ ਉੱਪਰ,
ਵਾਪਸੀ ਦਾ ਮੰਨ ਕੇ ਲਓ ਵੈਸੇ ਤਾਂ ਖਰਚਾ ਦਾ ਮੰਨ ਕੇ ਲਓ ਕੋਈ ਆਰਮੀ, ਇੰਡੀਅਨ ਆਰਮੀ ਜਦੋਂ ਇੰਡੀਅਨ ਦੇ ਆਪਾਂ ਐਮਬੈਸੀ ਹੱਥ ਲੱਗ ਜਾਂਦੇ ਆ, ਖਰਚਾ ਕੁਛ ਨਹੀਂ ਹੁੰਦਾ। ਪਰ ਉੱਥੇ ਕੰਪਨੀ ਤੋਂ ਜਦੋਂ ਵਾਪਸ ਆਉਂਦੇ ਆ ਨਾ ਆਪਾਂ ਬਾਰਡਰ ਤੱਕ, ਉੱਥੇ ਬਹੁਤ ਠੱਗੀ ਹੈ।
ਕਿਸ ਤਰੀਕੇ ਨਾਲ?
ਮੰਨ ਕੇ ਲਓ ਵੀ ਇੰਡ ਕੰਪਨੀ ਤੋਂ ਘੱਟੋ ਦਸ ਬਾਰਾਂ ਕਿਲੋਮੀਟਰ ਆ ਜਿਹੜਾ ਬਾਰਡਰ ਆ, ਠੀਕ ਆ, ਬਾਰਡਰ ਦੇ ਵਿੱਚ ਉੱਥੇ ਮਤਲਬ ਫਾਇਰਿੰਗ ਹੁੰਦੀ ਰਹਿੰਦੀ, ਕੋਈ ਉਹ ਮਤਲਬ ਉਹ ਨਹੀਂ ਹੈਗਾ, ਸਰਕਾਰ ਨਹੀਂ ਹੈਗੀ ਉੱਥੇ ਵੀ।
ਠੀਕ ਹੈ,
ਉੱਥੇ ਇੰਡੀਆ ਜਿਵੇਂ ਅਦਰ ਪਰਸਨ ਨਹੀਂ ਜਾਂਦਾ, ਇੰਡੀਅਨ ਵਾਲਾ ਬੰਦਾ ਕੋਈ ਵੀ ਕੰਟਰੀ ਦਾ, ਉੱਥੇ ਦਾ ਸ਼ੂਟ ਆਰਡਰ ਹੈਗਾ।
ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ,
ਵੀ ਬਚਾ ਕੇ ਲਿਆਉਣਾ, ਜਿਵੇਂ ਮੰਨ ਕੇ ਗੱਡੀਆਂ ਵਿੱਚ ਲੁਕੋ ਕੇ ਲੈ ਕੇ ਆਉਣਾ ਕਰਕੇ ਐਵੇਂ ਸੀਗਾ, ਮਤਲਬ ਵੀ ਰੁਪਈਆ ਦੇ ਕੇ ਆਉਣਾ ਵੀਹ ਵੀਹ ਹਜ਼ਾਰ ਰੁਪਈਆ ਮੈਂ ਉੱਥੋਂ ਦਾ, ਜਿਵੇਂ ਇੰਡੀਆ ਸੱਠ ਹਜ਼ਾਰ ਰੁਪਈਆ, ਲੱਖ ਰੁਪਈਆ ਇੱਦਾਂ ਸੀਗਾ, ਇੱਦਾਂ ਰੁਪਈਏ ਦੇ ਕੇ ਆਉਣੇ ਪੈਂਦੇ ਸੀਗੇ।
ਜਿਵੇਂ ਤੁਸੀਂ ਦੱਸਿਆ ਕਿ ਕਿਸ਼ਤੀ ਦੇ ਜ਼ਰੀਏ ਮੈਂ ਦਰਿਆ ਪਾਰ ਕੀਤਾ, ਤਾਂ ਕਿਸ਼ਤੀ ਵਾਲੇ ਨੇ ਪੈਸੇ ਲਏ ਹੋਣਗੇ।
ਹਾਂਜੀ, ਕਿਸ਼ਤੀ ਵਾਲੇ ਨੇ ਰੁਪਈਏ ਲਏ ਜੀ।
ਦੂਜੀ ਚੀਜ਼ ਤੁਸੀਂ ਕਿਹਾ ਆਰਮੀ ਨੇ ਰੇਡ ਕੀਤੀ, ਜਦੋਂ ਆਰਮੀ ਨੇ ਰੇਡ ਕੀਤੀ ਤਾਂ ਉੱਥੋਂ ਦੀ ਆਰਮੀ ਤੋਂ ਨਹੀਂ ਤੁਸੀਂ ਕੋਈ ਸਹਿਯੋਗ ਮੰਗਿਆ ਕਿ ਘੱਟੋ ਘੱਟ ਇਸ ਆਰਮੀ ਤੇ
ਹਾਂਜੀ। ਆਰਮੀ ਕੋਈ ਸਹਿਯੋਗ ਨਹੀਂ ਦਿੰਦੀ ਸੀ ਉੱਥੇ ਦੀ ਲੋਕਲ।
ਉੱਥੋਂ ਵਾਲੀ?
ਹਾਂਜੀ।
ਕੀ ਕਾਰਨ ਆ ਮੀਆਂਮਾਰ ਦੀ ਆਰਮੀ ਦਾ?
ਉੱਥੇ ਮੰਨ ਕੇ ਆਪਾਂ ਕੇ ਆਪਾਂ ਉੱਥੇ ਮਤਲਬ ਕੋਈ ਸੁਣਵਾਈ ਨਹੀਂ, ਉਹ ਐਂ ਕਹਿੰਦੇ ਬਸ ਤੁਸੀਂ ਜਾਓ ਵੀ ਜਿੱਥੇ ਮਰਜ਼ੀ ਜਾਓ, ਸਾਡੇ ਬਸ ਸਾਡੇ ਸ਼ਹਿਰ ਦੇਸ਼ ਚੋਂ ਨਿਕਲ ਜਾਓ, ਬਸ ਤੁਸੀਂ ਸਾਡੀ ਕੰਟਰੀ ਚੋਂ ਨਿਕਲੋ।
ਡੇਲੀ ਤੁਸੀਂ ਠੱਗੀ ਦਾ ਜ਼ਿਕਰ ਕੀਤਾ ਕਿ ਕਾਫੀ ਜ਼ਿਆਦਾ ਠੱਗੀ ਹੈ ਜਿਹੜੀ ਉਹ ਹੁੰਦੀ ਹੈ।
ਹਾਂਜੀ ਹਾਂਜੀ।
ਕਿੰਨੀ ਕੁ ਐਵਰੇਜ ਤੁਹਾਨੂੰ ਲੱਗਦਾ ਕਿ ਜਿਹੜੇ ਡਾਲਰ ਲਾ ਲਓ, ਜਾਂ ਤੁਹਾਨੂੰ ਲੱਗਦਾ ਕਿ ਅਸੀਂ ਇੱਕ ਮਹੀਨੇ ਦਾ ਇੱਕ ਬੰਦਾ ਯੂ ਐਸ ਏ ਤੋਂ ਇੰਨੇ ਕੁ ਡਾਲਰਾਂ ਦੀ ਠੱਗੀ ਮਾਰ ਲੈਂਦਾ ਹੈਗਾ?
ਮੰਨ ਕੇ ਆਪਾਂ ਵੀ ਇੱਕ ਬੰਦਾ ਮੰਨ ਕੇ ਪੰਜਾਹ ਹਜ਼ਾਰ, ਸੱਠ ਹਜ਼ਾਰ, ਕੋਈ ਲੱਖ ਰੁਪਏ ਇੱਦਾਂ ਸੀਗਾ ਉੱਥੋਂ ਦਾ U S D.
U S D lakh, ਮਤਲਬ ਲੱਖ ਡਾਲਰ ਦੀ ਆਪਾਂ ਗੱਲ ਕਰੀਏ।
ਹਾਂ, ਲੱਖ ਡਾਲਰ, ਲੱਖ ਡਾਲਰ ਹੋ ਗਏ।
ਤੇ ਕੰਪਨੀ ਦੇ ਫਿਰ ਉਹ ਕ੍ਰੈਡਿਟ ਕਿਹੜੇ ਖਾਤਿਆਂ 'ਚ ਕਰਾਉਣੇ ਹੋ, ਕਿਵੇਂ ਉਹ ਪੈਸਾ?
ਉਹ ਉਹਨਾਂ ਦਾ ਕੋਈ ਉਹ ਉਹ ਆਪਣਾ ਕੁਛ ਨਹੀਂ ਹੁੰਦਾ, ਉਹ ਅੱਗੇ ਜਿਹੜਾ ਲੀਡਰ ਹੁੰਦਾ ਉਹੀ ਗੱਲਬਾਤ ਕਰਦੇ, ਉਹੀ ਮੇਨ ਜਿਹੜਾ ਬੋਸ ਕਹਿੰਦੇ ਆਪਾਂ ਜਿਹਨੂੰ, ਉਹੀ ਸਾਰਾ ਕੁਝ ਦੇਖਦਾ ਸੀ ਕੀ ਸੀ ਨਾ ਕੀ ਨਹੀਂ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਭਾਰਤ ਕਿਹੜੇ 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 ਸਮੇਂ ਭਾਰਤ ਪਹੁੰਚਦੇ ਹੋ?
ਭਾਰਤ ਪਹੁੰਚਦਾ ਅੱਠ ਤਰੀਕ ਨੂੰ ਅਕਤੂਬਰ 'ਚ ਜੀ।
ਅੱਠ ਅਕਤੂਬਰ ਨੂੰ ਦਿੱਲੀ ਏਅਰਪੋਰਟ ਤੇ ਆਏ ਸੀ?
ਹਾਂਜੀ। ਹਾਂਜੀ, ਗਾਜ਼ੀਆਬਾਦ ਏਅਰਪੋਰਟ।
ਗਾਜ਼ੀਆਬਾਦ ਏਅਰਪੋਰਟ ਤੇ।
ਹਾਂਜੀ।
ਤੇ ਮਦਦ ਭਾਰਤ ਸਰਕਾਰ ਦੀ ਠੀਕ ਰਹੀ?
ਠੀਕ ਸੀ।
ਫਿਲਹਾਲ ਅੱਜ ਦੇ ਟਾਈਮ 'ਚ ਮੈਂ ਕਹਾਂ, ਅੱਜ ਦੇ ਟਾਈਮ 'ਚ ਕੀ ਰੁਜ਼ਗਾਰ ਫਿਰ ਕਰ ਰਹੇ ਹੋ?
ਰੋਜ਼ਗਾਰ ਕੁਛ ਨਹੀਂ ਮਿਲਿਆ ਹਜੇ ਤਾਂ, ਵਿਹਲੇ ਫਰੀ।
ਵਿਹਲੇ ਹੋ।
ਹਾਂਜੀ।
ਸਰਕਾਰ ਤੋਂ ਕੋਈ ਡਿਮਾਂਡ ਹੈ?
ਸਰਕਾਰ ਤੋਂ ਤਾਂ ਡਿਮਾਂਡ ਬਸ ਸਰਕਾਰ ਦਿੱਤੀ ਪਈ, ਜੇ ਪਹਿਲੇ ਦੇ ਦਿੰਦੀ, ਜੇ ਸਰਕਾਰ ਨੇ ਕੁਛ ਦੇਣਾ ਹੀ ਹੁੰਦਾ ਜੀ, ਫਿਰ ਬਾਹਰ ਜਾਣ ਦੀ ਕੀ ਲੋੜ ਸੀਗੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਕਹ ਲਈਏ ਗਲਤ ਤਰੀਕੇ ਨਾਲ ਕਹਿ ਲਾਂ ਮੈਂ ਕਿ ਜਾਣ ਲਈ ਉਤਾਵਲੇ ਨੇ ਕਿ ਜਿਹੜੀ ਥਾਂ ਤੇ ਵਿਜ਼ਟਰ ਵੀਜ਼ਾ ਮਿਲ ਰਿਹਾ, ਜਿਹੜੀ ਥਾਂ ਤੇ ਟੂਰਿਸਟ ਵੀਜ਼ਾ ਮਿਲ ਰਿਹਾ, ਉਸ ਥਾਂ ਤੇ ਆਪਾਂ ਵਰਕ ਕਰਨ ਦੇ ਲਈ ਚਲੇ ਜਾਂਦੇ, ਇਸ ਚੀਜ਼ ਲਈ ਅਵੇਅਰ ਹੋਣਾ ਜ਼ਰੂਰੀ ਹੈ।
ਹਾਂਜੀ। ਵਰਕ ਕਰਨ ਦਾ ਪਤਾ ਏਜੰਟ ਪਤਾ ਕੀ ਚੱਕਰ, ਏਜੰਟ ਹੀ ਲਾਰਾ ਲਾਉਂਦਾ ਵੀ ਤੁਸੀਂ ਇੱਕ ਵਾਰੀ ਜਾਓ, ਉੱਥੇ ਤੁਹਾਨੂੰ ਵਰਕ 'ਚ ਵੀਜ਼ਾ ਦਊਗਾ, ਵਰਕ ਵੀਜ਼ਾ ਕਨਵਰਟ ਕਰਾ ਕੇ ਦਊਗਾ।
ਠੀਕ ਹੈ,
ਕਿਉਂਕਿ ਇਹ ਚੀਜ਼ ਹੁੰਦੀ ਹੈ, ਪੋਸੀਬਲ ਹੈਗੀ ਹੈ ਇਹ ਚੀਜ਼। ਜੇ ਆਹ ਚੀਜ਼ ਪੋਸੀਬਲ ਨਾ ਹੋਵੇ ਫਿਰ ਤਾਂ ਅਗਲਾ ਨਾ ਜਾਵੇ ਨਾ, ਵੀ ਹੋਣਾ ਹੀ ਨਹੀਂ ਇਹ ਚੀਜ਼। ਇਹ ਚੀਜ਼ ਪੋਸੀਬਲ ਹੈਗੀ ਵੀ ਉੱਥੇ ਕਿ ਵੀਜ਼ਾ ਐਕਸਟੈਂਡ ਹੋ ਜਾਂਦਾ ਵਾਲਾ ਵੀ ਵਰਕ ਵੀਜ਼ਾ ਲੱਗ ਜਾਂਦਾ, ਕੋਈ ਸਟੱਡੀ ਵੀਜ਼ਾ, ਕੋਈ ਵੀ ਇਹੋ ਜਿਹਾ ਸੀ ਨਾ।
ਠੀਕ ਹੈ।
ਹਾਂਜੀ।
ਦੂਸਰੀ ਚੀਜ਼ ਬਾਈ ਜੀ ਇੱਕ ਹੋਰ ਦੱਸੋ ਕੁਲਵਿੰਦਰ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਵਾਪਸ ਆ ਗਏ ਹੋ, ਏਜੰਟ ਦੇ ਖਿਲਾਫ ਕੋਈ ਸ਼ਿਕਾਇਤ ਦਿੱਤੀ ਕਿ ਲੀਗਲੀ ਕਾਰਵਾਈ ਕਰ ਲਈਏ?
ਹਾਂਜੀ। ਏਜੰਟ ਦੇ ਵੀਰੇ ਆਪ ਨੂੰ ਕੁਛ ਹੈ ਹੀ ਨਹੀਂ ਹੁੰਦਾ, ਕੋਈ ਨਾਮ ਪਤਾ ਕੋਈ ਲੈਣਾ ਦੇਣਾ, ਕਿਉਂਕਿ ਮੇਰੇ ਜਿਹੜਾ ਮੋਬਾਇਲ ਸੀਗਾ ਪਰਸਨਲ ਮੋਬਾਇਲ, ਉਹੀ ਹਜੇ ਤੱਕ ਨਹੀਂ ਮੈਨੂੰ ਮਿਲਿਆ।
ਅੱਛਾ, ਜਿਹੜਾ ਉਧਰਲਾ ਮੋਬਾਈਲ ਸੀ ਉਧਰ ਹੀ ਰਹਿ ਗਿਆ ਜਾਂ ਵਾਪਸ ਲੈ ਕੇ ਆਏ ਹੋ?
ਹਾਂਜੀ। ਵਾ ਜਿਹੜਾ ਮੈਂ ਇੱਧਰੋਂ ਇੰਡੀਆ ਤੋਂ ਮੋਬਾਇਲ ਲੈ ਕੇ ਗਿਆ ਸੀ ਮੈਂ, ਉਹ ਮੋਬਾਇਲ ਮੈਨੂੰ ਮੇਰਾ ਵਾਪਸ ਨਹੀਂ ਮਿਲਿਆ ਹਜੇ ਤੱਕ।
ਜੀ ਜੀ, ਓਕੇ।
ਹਾਂਜੀ।
ਉਹ ਕਿੱਥੇ ਰਹਿ ਗਿਆ ਸੀ?
ਉਹ ਮੈਂ ਕਿਹਾ ਥਾਈਲੈਂਡ ਇਹਨਾਂ ਨੇ ਮੇਰੇ ਤੋਂ ਸਾਡੇ ਤੋਂ ਲੈ- ਉਹ ਕਰ ਕਲੈਕਟ ਕਰ ਲਏ ਸੀਗੇ, ਉਦੋਂ ਬਾਅਦ ਉਹਨਾਂ ਨੇ ਨੋਇਡਾ ਭੇਜਤੇ ਸੀਗੇ, ਪਰ ਮੈਨੂੰ ਨੋਇਡਾ ਤੋਂ ਮੈਨੂੰ ਮੋਬਾਇਲ ਨਹੀਂ ਮਿਲਿਆ ਮੇਰਾ।
ਠੀਕ ਹੈ, ਥਾਈਲੈਂਡ ਕਲੈਕਟ ਕਰ ਰਹੇ ਸੀ।
ਹਾਂਜੀ।
ਥਾਈਲੈਂਡ ਜਦੋਂ ਤੁਹਾਨੂੰ ਆਰਮੀ ਨੇ ਸਰੈਂਡਰ ਕੀਤਾ ਹੈਗਾ ਆਰਮੀ ਕੋਲੋਂ ਤੁਸੀਂ, ਤੇ ਦੂਸਰਾ ਕੋਈ ਉੱਥੋਂ ਦਾ ਡਾਟਾ ਹੁਣ ਤੁਹਾਡੇ ਕੋਲੇ ਹੈ ਜਾਂ ਕੁਝ ਨਹੀਂ ਹੈ?
ਹਾਂਜੀ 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 ਹਾਂਜੀ। ਕੁਛ ਵੀ ਨਹੀਂ ਹੈਗਾ ਵੀਰੇ, ਮੇਰਾ ਆਪਦਾ ਪਰਸਨਲ ਡਾਟਾ ਹੀ ਨਹੀਂ ਹੈਗਾ, ਉੱਥੋਂ ਦਾ ਡਾਟਾ ਕਿੱਥੋਂ ਆ ਜਾਊਗਾ।
ਓਕੇ।
ਹਾਂਜੀ।
ਤੇ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਟਾਰਗੇਟ ਪੂਰਾ ਨਹੀਂ ਹੁੰਦਾ ਸੀ, ਜੁਰਮਾਨਾ ਵੀ ਹੁੰਦਾ ਸੀ, ਹੋਰ ਕੋਈ ਸਜ਼ਾ ਦਿੱਤੀ ਜਾਂਦੀ ਸੀ?
ਹਾਂਜੀ। ਸਜ਼ਾ ਮਰ ਕੇ ਵੀ ਉੱਠ ਕੇ ਬੈਠੋ, ਕੋਈ ਮਤਲਬ ਰੋਟੀ ਪਾਣੀ ਬੰਦ ਕਰ ਦਿੰਦੇ, ਕਮਰੇ 'ਚ ਬੰਦ ਕਰ ਦਿੰਦੇ ਸੀਗੇ। ਕੋਈ ਕੁੱਟਮਾਰ ਹੈਗੀ ਸੀ, ਕੁੱਟਮਾਰ ਵੀ ਕਰਦੇ, ਕਰੰਟ ਵੀ ਲੱਗਦਾ ਸੀ, ਇਲੈਕਟ੍ਰਿਕ ਸ਼ੌਕ।
ਕੁੱਟਮਾਰ ਵੀ ਸੀ? ਇਲੈਕਟ੍ਰਿਕ ਸ਼ੌਕ ਵੀ ਲਾਉਂਦੇ ਰਹੇ।
ਹਾਂਜੀ, ਇਲੈਕਟ੍ਰਿਕ ਸ਼ੌਕ ਵੀ ਲੱਗਦਾ ਸੀ।
ਮਤਲਬ ਕਿ ਕਾਫੀ ਤਸੀਹੇ ਹੈ ਜਿਹੜੇ ਇੱਕ ਤਰੀਕੇ ਦੇ ਨਾਲ ਝੱਲ ਕੇ ਆਏ ਹੋ।
ਹਾਂਜੀ। ਹਾਂਜੀ, ਬਹੁਤ ਮਤਲਬ ਔਖਾ ਉੱਥੇ ਕਹਿਣ ਦਾ ਮਤਲਬ।
ਜਿਹੜੇ ਬਹੁਤ ਸਾਰੇ ਨੌਜਵਾਨ ਵਿਦੇਸ਼ ਜਾਣ ਦੀ ਚਾਹਤ ਰੱਖਦੇ ਆ, ਉਹਨਾਂ ਲਈ ਕੀ ਸੁਨੇਹਾ ਹੋਊਗਾ, ਕਿਉਂਕਿ ਤੁਸੀਂ ਤਾਂ ਝੱਲ ਕੇ ਆਏ ਹੋ ਇਹ ਚੀਜ਼ਾਂ?
ਹਾਂਜੀ। ਹਾਂਜੀ ਹਾਂਜੀ, ਮੈਂ ਲੀਗਲ ਤੌਰ 'ਤੇ ਜਾਓ, ਕੋਈ ਦਿੱਕਤ ਨਹੀਂ ਹੈਗੀ, ਪ੍ਰਦੇਸ਼ ਠੀਕ ਆ, ਮੈਂ ਪੈਸੇ ਨੂੰ ਵਧੀਆ ਨਾ। ਜੇ ਇੱਥੇ ਪਹਿਲੀ ਗੱਲ ਇੱਥੇ ਕੰਮ ਕਾਰ ਸੈੱਟ ਹੁੰਦਾ ਅਗਲੇ ਦਾ, ਫਿਰ ਵਿਦੇਸ਼ ਨਾ ਜਾਓ, ਕਿਉਂਕਿ ਵਿਦੇਸ਼ ਧੱਕੇ ਨੇ ਇੱਕ ਹਿਸਾਬ ਦੇ। ਜੇ ਜਾ ਕੇ ਸੈਟਿੰਗ ਹੁੰਦੀ ਹੈ ਫਿਰ ਜਾ ਕੇ ਜਾਓ, ਜੇ ਅੱਗੇ ਆਪਣਾ ਕੋਈ ਹੈਗਾ ਕੋਈ ਸਾਥੀ ਅੱਗੇ।
ਦੂਸਰਾ ਇੱਕ ਜਿਹੜੀ ਗੱਲ ਦੱਸੀ ਜਾਂਦੀ ਸੀ ਕਿ ਉਸ ਜਗ੍ਹਾ ਦੇ ਉੱਪਰ ਜਾ ਕੇ ਕਹਿੰਦੇ ਸੀ ਕਿ ਕੋਈ ਆਈਡੀ ਜਨਰੇਟ ਕਰਨੀ ਹੁੰਦੀ ਸੀ, ਡੇਲੀ ਆਈਡੀਆਂ ਤਿਆਰ ਕਰਨੀਆਂ ਸੀ, ਕੁਛ ਉਸ ਤਰੀ, ਉਹ ਕੀ ਸਿਸਟਮ ਸੀਗਾ?
ਹਾਂਜੀ। ਉਹ I D ਮਤਲਬ ਮੰਨ ਕੇ ਚੱਲੋ ਵੀ ਜਿਹੜੀਆਂ ਲੋਕਾਂ ਦੀਆਂ ਪੁਰਾਣੀਆਂ ਪਈਆਂ ਆਈਡੀਆਂ ਹੁੰਦੀਆਂ ਨੇ, ਉਹ ਹੈਕਰ ਆ ਜਿਹੜੇ ਹੈਕਰ ਮਤਲਬ ਉਹ ਰਿਕਵਰ ਕਰਕੇ ਦਿੰਦੇ ਆਈਡੀਆਂ।
ਠੀਕ ਹੈ।
ਹਾਂਜੀ।
ਤੇ ਜਿਹੜੀ ਤੁਸੀਂ ਚੈਟ ਦੇ ਲਈ ਆਈਡੀ ਇਸਤੇਮਾਲ ਕਰਦੇ ਸੀ, ਉਹ ਫਿਰ ਜਿਹੜੀ ਹੈਕ ਕੀਤੀ ਹੋਈ ਆਈਡੀ ਹੁੰਦੀ ਸੀਗੀ?
ਹੈਕ ਕੀਤੀ I D.
ਕੁੜੀਆਂ ਦੀਆਂ ਆਈਡੀਆਂ ਦਾ ਇਸਤੇਮਾਲ ਹੁੰਦਾ ਸੀ ਕਿਹਨਾਂ ਦਾ?
ਕੁੜੀਆਂ ਦੀ I D, ਮੁੰਡਿਆਂ ਦੀ ਵੀ, ਕੁੜੀਆਂ ਦੀ, ਦੋਨਾਂ ਦੀ ਆਈਡੀਆਂ ਦਾ ਹੁੰਦਾ ਸੀਗਾ।
ਮੁੰਡਿਆਂ ਨੂੰ ਕੁੜੀਆਂ ਨਾਲ, ਕੁੜੀਆਂ ਦਾ ਮੁੰਡਿਆਂ ਨਾਲ।
ਹਾਂਜੀ ਹਾਂਜੀ।
ਕਿੰਨੀ ਕੁ ਮਿਹਨਤ ਵਾਲਾ ਕੰਮ ਇਹ ਰਹਿੰਦਾ ਸੀਗਾ ਜਿਹੜਾ, ਕਿਉਂਕਿ ਟੈਕਨੀਕਲ ਤੌਰ ਤੇ ਤੁਹਾਨੂੰ ਕੋਈ ਟ੍ਰੇਨਿੰਗ ਦਿੱਤੀ ਉੱਥੇ?
ਟ੍ਰੇਨਿੰਗ ਇਹ ਮੰਨ ਕੇ ਵੀ ਤਿੰਨ ਮਹੀਨੇ ਦਾ ਟ੍ਰੇਨਿੰਗ ਪੀਰੀਅਡ ਹੁੰਦਾ ਜੀ ਉੱਥੇ।
ਓਕੇ,
ਹਾਂਜੀ, ਤਿੰਨ ਮਹੀਨਿਆਂ ਦੇ ਵਿੱਚ ਉਹ ਕੋਈ ਕੰਮ ਨਹੀਂ ਕਰਨਾ, ਮਤਲਬ ਆਪਦੇ ਮਤਲਬ ਮੈਸੇਜ ਭੇਜੋ, ਰਿਪਲਾਈ ਆਊਗਾ, ਬਸ ਉਹਨਾਂ ਦੇ ਲੀਡਰ ਨੂੰ ਭੇਜੋ। ਕਿਉਂਕਿ ਜਿਹੜੇ ਪ- ਪੁਰਾਣੇ ਰਹਿੰਦੇ ਸੀਗੇ ਉੱਥੇ, ਜਿਹੜੇ ਮਤਲਬ ਫਸੇ ਫਸੇ ਲਾ ਲਓ ਵੀ ਜਿਹੜੇ ਕਈ ਆਪ ਵੀ ਰਹਿੰਦੇ, ਮਰਜ਼ੀ ਨਾਲ ਵੀ ਰਹਿੰਦੇ ਆ, ਠੀਕ ਆ, ਉਹ ਮਤਲਬ ਚੈਟਰ ਬਣ ਜਾਂਦੇ ਜਿਹੜੇ ਆਪ ਖੁਦ ਗੱਲ ਕਰਦੇ ਅੱਗੇ।
ਠੀਕ ਹੈ,
ਹਾਂਜੀ, ਉਹ ਖੁਦ ਗੱਲ ਕਰਦੇ, ਖੁਦ ਰਿਚਾਰਜ ਕਰਾਉਂਦੇ ਆ, ਫਿਰ ਉਹਨਾਂ ਦਾ ਪੈਸਾ ਵਧੀਆ ਮਿਲਦਾ ਉਹਨਾਂ ਨੂੰ।
ਉਹਨਾਂ ਨੂੰ ਜ਼ਿਆਦਾ ਮਿਲਦਾ।
ਹਾਂਜੀ।
ਜਿਹੜੀ ਆਈਡੀ ਤਿਆਰ ਕਰਦੇ ਹੋ, ਮੰਨ ਲਓ ਮੈਨੂੰ ਕਿਸੇ ਆਈਡੀ ਤੋਂ ਮੈਸੇਜ ਆ ਰਿਹਾ, ਤੁਸੀਂ ਆਈਡੀ ਖੁਦ ਨਵੀਂ ਤਿਆਰ ਕਰਦੇ ਸੀ ਜਾਂ ਪੁਰਾਣੀ ਹੈਕਰ ਤੁਹਾਨੂੰ ਹੈਕ ਕਰਕੇ ਦਿੰਦੇ ਸੀ?
ਹਾਂ, ਹੈਕ ਹੈਕਰ ਤੋਂ ਦਿੰਦੇ ਸੀਗੇ। ਜਿਹੜਾ ਲੀਡਰ ਸੀਗਾ ਤੁਹਾਡਾ ਬੋਸ, ਉਹ ਸਾਨੂੰ ਅੱਗੇ ਆਈਡੀਆ ਦਿੰਦਾ ਹੁੰਦਾ ਸੀ।
ਡੇਲੀ ਦੀ ਡੇਲੀ?
ਹਾਂਜੀ।
ਡੇਲੀ ਨਵੀਂ ਆਈਡੀ ਮਿਲਦੀ ਸੀ ਜਾਂ ਪੁਰਾਣੀਆਂ ਆਈਡੀਆਂ ਚੱਲਦੀਆਂ ਰਹਿੰਦੀਆਂ?
ਪੁਰਾਣੀ ਆਈਡੀਆ ਵੀ ਕਈ ਬਲੋਕ ਹੋ ਜਾਂਦੇ ਸੀਗੇ। ਮੰਨ ਕੇ ਆਪਾਂ ਵੀ ਆਪਾਂ ਰਿਕੁਐਸਟ ਭੇਜਦੇ, ਅਗਲੇ ਨੂੰ ਪਤਾ ਲੱਗਦਾ ਵੀ ਇਹ ਫੇਕ ਆਈਡੀ, ਅਗਲਾ ਉਹ ਰਿਪੋਰਟ ਪਾਉਂਦਾ, ਰਿਪੋਰਟ ਪਾਉਣ ਤੋਂ ਬਾਅਦ ਆਈਡੀ ਬਲੋਕ ਹੋ ਜਾਂਦੀ ਹੈ, ਫਿਰ ਨਵੀਂ ਆਈਡੀ ਦਿੰਦੇ ਸਾਨੂੰ।
ਤੇ ਡੇਲੀ ਦੀਆਂ ਕਿਆ ਤੁਸੀਂ ਕਿੰਨੀਆਂ ਕੁ ਆਈਡੀਆਂ ਨਵੀਆਂ ਜਨਰੇਟ ਕਰਵਾਉਂਦੇ ਸੀ?
ਮੰਨ ਕੇ ਦਸ ਬਾਰਾਂ ਆਈਡੀ ਡੇਲੀ ਦਿੰਦੇ ਸਾਨੂੰ।
ਇੱਕ ਇੱਕ ਚੀਜ਼ ਹੋਰ ਦੱਸੋ, ਜਿੱਦਾਂ ਇੰਡੀਆ ਇੰਡੀਆ ਦੇ ਵਿੱਚ ਤਾਂ ਚਲੋ ਟਵਿੱਟਰ ਹੈ, ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਸਨੈਪਚੈਟ ਵੀ ਅੱਜਕੱਲ੍ਹ ਚੱਲ ਰਹੀ ਹੈ, ਹੋਰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਆ।
ਹਾਂਜੀ। ਹਾਂ।
ਉੱਥੇ ਤੁਸੀਂ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਇਸਤੇਮਾਲ ਇਹਨਾਂ ਕਿਹੜੀ ਐਪ ਦਾ ਇਸਤੇਮਾਲ ਕਰ ਰਹੇ ਸੀ?
ਇੱਕ ਫੇਸਬੁੱਕ, ਟਵਿੱਟਰ ਤੇ ਵੀ ਚੱਲ ਜਾਂਦਾ, ਮਤਲਬ ਇੱਕ ਨੈਕਸਟ ਡੋਰ ਐਪ ਹੁੰਦਾ ਸੀਗਾ।
ਨੈਕਸਟ ਨੈਕਸਟ ਡੋਰ, ਓਕੇ,
ਡੋਰ। ਹਾਂਜੀ, ਨੈਕਸਟ ਡੋਰ ਆਪਣੇ ਕਹਿੰਦਾ ਨੀਅਰ ਬਾਏ ਆਪਣੇ ਕੋਲ ਲੱਭਣਾ ਤੇ।
ਹਾਂ ਹਾਂ ਸਮਝ ਗਿਆ,
ਹਾਂਜੀ, ਉਹ ਜਿਹੜੇ ਲੋਕਲ ਅਮਰੀਕਾ ਦਾ ਕੋਈ ਬੰਦਾ ਜਾਂ ਮੰਨ ਕੇ ਚੱਲੋ ਵੀ ਇਸ ਏਰੀਆ ਦਾ, ਉਸੇ ਏਰੀਆ ਦੀ ਆਈਡੀ ਸਰਚ ਕਰਕੇ ਉਸੇ ਏਰੀਆ ਦੇ ਬੰਦੇ ਦਾ ਪਤਾ ਲੱਗਦਾ ਵੀ ਆਹ ਬੰਦਾ ਇੱਥੇ ਦਾ।
ਨੀਅਰ ਬਾਏ, ਓਕੇ।
ਹਾਂਜੀ, ਨੀਅਰ ਬਾਏ। ਉਹ ਨੀਅਰ ਬਾਏ ਬੰਦਾ ਮਤਲਬ ਰਿਚ ਪਰਸਨ ਦੇਖ ਕੇ ਉਹਨਾਂ ਨੂੰ ਮਤਲਬ ਕੰਟੈਕਟ ਕਰਨਾ ਸੀ, ਉਹਨਾਂ ਮੈਸੇਜ ਵਗੈਰਾ ਕਰਦੇ ਸੀਗੇ।
ਦੂਸਰੀ ਚੀਜ਼ ਇੱਕ ਹੋਰ ਹੁੰਦੀ ਹੈ ਨਾ, ਜਿਵੇਂ ਮੰਨ ਲਓ ਹੁਣ ਮੈਂ ਤਾਂ ਇੱਥੇ ਬੈਠਾ ਇੰਡੀਆ 'ਚ, ਤੁਸੀਂ ਚਲੋ ਉੱਥੇ ਬੈਠੇ ਸੀ, ਤੁਹਾਨੂੰ ਕਿੱਦਾਂ ਪਤਾ ਲੱਗਦਾ ਸੀ ਕਿ ਅਮਰੀਕਾ ਦਾ ਇਹ ਬੰਦਾ ਕਾਫੀ ਰਿਚ ਲੱਗ ਰਿਹਾ?
ਬਸ ਪ੍ਰੋਫਾਈਲ ਤੋਂ, ਪ੍ਰੋਫਾਈਲ ਦੇਖਦੇ ਅਗਲੇ ਦੇ, ਮਤਲਬ ਕਿ ਅਗਲਾ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਵੀ ਜਿਹਦੇ ਕੋਲ ਦੋ ਰੁਪਈਏ ਹੈਗੇ ਨੇ, ਉਹ ਅਗਲਾ ਸ਼ੋਅ ਆਫ ਕਰੂਗਾ, ਕੋਈ ਗੱਡੀਆਂ ਨੂੰ ਫੋਟੋ ਪਾਊ, ਕੋਈ ਕੋਠੀ 'ਤੇ ਖੜ੍ਹ ਕੇ ਫੋਟੋ ਸਾਹਮਣੇ ਪਾਊਗਾ, ਜੇ ਕਿਸੇ ਨੇ ਫੋਨ ਲੈ ਲਏ ਫੋਨਾਂ ਦੀ ਸਟੋਰੀ ਪਾਊਗਾ ਵੀ ਡੇਲੀ ਕੁਛ ਨਾ ਕੋਈ ਨਵਾਂ ਸੀਨ ਹੈ ਨਾ।
ਬਿਲਕੁਲ।
ਇੱਦਾਂ ਵੀ ਰਿਚ ਪਰਸਨ ਦਾ ਪਤਾ ਲੱਗ ਜਾਂਦਾ ਵੀ ਆਹ ਰਿਚ ਬੰਦੇ ਕੋਲ ਰੁਪਈਆ ਹੈਗਾ। ਕੋਈ ਬਿਜ਼ਨਸਮੈਨ ਲਾ ਲਓ, ਜਿਵੇਂ ਕੈਫੇ ਆਉਂਦਾ, ਕੋਈ ਆ ਮਤਲਬ ਕੰਪਨੀ ਆਉਂਦੀ, ਉਸ ਚੀਜ਼ ਨੂੰ ਟਾਰਗੇਟ ਕਰਦੇ ਸੀ।
ਤਾਂ ਪਹਿਲਾਂ ਮਤਲਬ ਕਿ ਦੇਖਣਾ ਕਿ ਬੰਦਾ ਅਮੀਰ ਕੌਣ ਲੱਗ ਰਿਹਾ ਹੈਗਾ, ਫਿਰ ਉਸ ਤੋਂ ਬਾਅਦ ਮਤਲਬ ਆਈਡੀ ਜਿਹੜੀ ਸਿਲੈਕਟ ਕਰਨੀ ਹੈ ਕਿ ਮੈਂ ਕਿਹਨੂੰ ਮੈਸੇਜ ਭੇਜਣਾ, ਉਹ ਤੁਹਾਡਾ ਕੰਮ ਹੀ ਸੀਗਾ।
ਹਾਂ ਹਾਂ ਹਾਂਜੀ।
ਮਤਲਬ ਤੁਹਾਨੂੰ ਕੋਈ ਲਿਸਟ ਨਹੀਂ ਮਿਲਦੀ ਸੀ ਕਿ ਇਸ ਬੰਦੇ ਨੂੰ ਕਰੋ,
ਨਹੀਂ, ਲਿਸਟ ਨਹੀਂ, ਮੰਨ ਕੇ ਨਾਮ ਦੱਸਦੇ ਸਾਨੂੰ, ਉਹ ਨਾਮ ਦੇ ਦਿੰਦੇ ਸੀ ਵੀ ਆਹ ਬੰਦਾ, ਇਹਨੂੰ ਦੇਖੋ ਤੁਸੀਂ ਕੀ ਸਿਸਟਮ ਹੈ।
ਇੱਕ ਵਾਰੀ ਚੈੱਕ ਕਰਨ ਨੂੰ ਵੀ ਤੁਹਾਡਾ ਕੰਮ ਹੀ ਸੀ।
ਹਾਂਜੀ।
ਠੀਕ ਹੈ,
ਮੰਨ ਕੇ ਵੀ ਜਿਵੇਂ ਅਮੀਰ ਬੰਦੇ ਦਾ ਨਾਮ ਲਾ ਲਓ ਕੋਈ ਵੀ ਹੈ ਨਾ, ਐਕਸ ਵਾਈ ਜ਼ੈਡ, ਉਹ ਕਹਿੰਦੇ ਵੀ ਅਲਬਰਟ ਜਾਂ ਰੋਬਰਟ ਵੀ ਕਹਿਣਾ ਵੀ ਰਿਚ ਪਰਸਨ, ਜੇ ਕਿਉਂਕਿ ਜੇ ਜਿਹੜਾ ਕੰਮ ਕਰਵਾ ਰਿਹਾ ਉਹਨੂੰ ਇਸ ਚੀਜ਼ ਦਾ ਨੌਲੇਜ ਹੈਗੀ ਆ।
ਬਿਲਕੁਲ।
ਉਹ ਕਹਿੰਦੇ ਵੀ ਆਹ ਬੰਦੇ ਨੂੰ ਟਾਰਗੇਟ ਕਰੋ, ਇਹਦੇ ਕੋਲ ਪੈਸਾ ਹੋਊਗਾ। ਉਹਦੇ 'ਚ ਸਾਨੂੰ ਛਾਂਟਣੇ ਪੈਂਦੇ ਸੀ ਕਿ ਵੀ ਆਹ ਇਹਦੇ ਕੋਲ ਰੁਪਈਆ ਹੈਗਾ। ਜੇ ਬਾਈ ਚਾਂਸ ਆਪਣਾ ਗਰੀਬ ਬੰਦਾ ਵੀ ਆ, ਕਈ ਹੁੰਦੇ ਵੀ ਸ਼ੋਅ ਵਾਸਤੇ ਪਾ ਦਿੰਦੇ ਆ ਨਾ, ਵੀ ਜਿਵੇਂ ਕੁਛ ਹੁੰਦਾ ਨੰਗ ਹੁੰਦੇ ਨੇ, ਉਹ ਉਸ 'ਚ ਫੋਟੋ ਪਾ ਦਿੰਦੇ ਨੇ। ਉਸ 'ਚ ਕਈ ਵਾਰ ਹੋ ਜਾਂਦਾ ਵੀ ਅਗਲੇ ਕੋਲ ਨਹੀਂ ਰੁਪਈਆ ਹੁੰਦਾ, ਫਿਰ ਉਹ ਜਿਹੜਾ ਮੇਨ ਬੋਸ ਹੁੰਦਾ ਉਹ ਵੀ ਸਾਨੂੰ ਦੱਸਦਾ ਵੀ ਇਹਦੇ ਕੋਲ ਕੁਛ ਨਹੀਂ ਹੈਗਾ, ਵੀ ਹੋਰ ਲੱਭੋ।
ਤੁਸੀਂ ਕਾਫੀ ਜ਼ਿਆਦਾ ਉੱਥੇ ਡੇਢ ਦੋ ਮਹੀਨੇ ਮੇਰੇ ਖਿਆਲ ਨਾਲ ਕੰਮ ਕੀਤਾ।
ਹਾਂਜੀ।
ਪਹਿਲੇ ਦਿਨ ਸ਼ੁਰੂਆਤ ਕਿਵੇਂ ਹੁੰਦੀ ਔਰ ਆਖਰੀ ਦਿਨ ਫਿਰ ਕਿਵੇਂ ਸੀਗਾ?
ਵੀ ਪਹਿਲੇ ਦਿਨ ਹੀ ਮੰਨ ਕੇ ਚੱਲੋ ਵੀ ਪੰਦਰਾਂ ਵੀਹ ਦਿਨ ਦਾ ਆਪਣਾ ਮਤਲਬ ਉੱਥੋਂ ਜੇ ਲੋਕਲ ਬੰਦਾ ਚਾਈਨੀਜ਼ ਉਹ ਸਿਖਾਉਂਦਾ ਵੀ ਕੋਲ ਬੈਠਾ ਰਹਿੰਦਾ ਵੀ ਆਪਾਂ ਦੇਖਣਾ ਬਹਿ ਕੇ।
ਭਾਸ਼ਾ ਕਿਹੜੀ ਹੁੰਦੀ ਉਹਨਾਂ ਦੀ
ਅੱਛਾ ਵੀਰੇ, ਉਹਨਾਂ ਚਾਈਨੀਜ਼ ਦੀ ਤਾਂ ਭਾਸ਼ਾ ਹੀ ਨਹੀਂ ਕੋਈ ਉਹਨਾਂ ਦੀ ਆਪਦੀ ਹੈ।
ਤੇ ਸਮਝਾਉਂਦੇ ਕਿੱਦਾਂ ਫਿਰ?
ਮੰਨ ਕੇ ਵੀ ਦੇਖਣਾ ਹੀ ਪੈਂਦਾ, ਇੱਕ ਟਰਾਂਸਲੇਟਰ ਹੁੰਦੇ ਵਿਚਾਲੇ, ਇਹ ਹਾਂ ਇੰਗਲਿਸ਼ ਦੇ ਮਾੜਾ ਮੋਟਾ ਦੱਸਦੇ ਆ, ਅਤੇ ਜਿਹੜੇ ਵੀ ਇੰਡੀਅਨ ਬੰਦੇ ਹੁੰਦੇ ਇੱਕ ਉਹ ਵੀ ਟਰਾਂਸਲੇਟਰ ਹੈਗਾ, ਵੀ ਸਮਝਾ ਦਿੰਦੇ ਅਗਲੇ ਬੰਦੇ ਨੂੰ ਵੀ ਆਹ ਕੁਛ ਹੈਗਾ ਇੱਥੇ।
ਓਕੇ, ਹਿੰਦੀ 'ਚ ਦੱਸ ਰਹੇ ਸੀ ਅੱਗੇ?
ਹਾਂਜੀ, ਹਿੰਦੀ 'ਚ ਵੀ ਦੱਸਦੇ। ਹਾਂਜੀ।
ਓਕੇ, ਮਤਲਬ ਚਾਈਨੀਜ਼ ਵਾਲਾ ਇੰਗਲਿਸ਼ ਜਾਂ ਚਾਈਨੀਜ਼ ਡਾਇਰੈਕਟ ਹਿੰਦੀ ਤੋਂ ਕਰਕੇ ਹਿੰਦੀ 'ਚ ਤੁਹਾਨੂੰ ਜਾਣਕਾਰੀ।
ਹਾਂਜੀ, ਚਾਈਨੀ ਮੰਨ ਕੇ ਚਾਈਨੀ ਦੱਸਦਾ ਸੀਗਾ, ਮਤਲਬ ਉਹਨਾਂ ਟਰਾਂਸਲੇਟਰ ਸੀ ਇੰਗਲਿਸ਼ 'ਚ ਦੱਸਦਾ ਸੀਗਾ।
ਠੀਕ ਹੈ।
ਜਿਹੜਾ ਇੰਗਲਿਸ਼ ਦੇ ਵਿੱਚ ਕੁਛ ਕੁ ਸਮਝ ਆ ਜਾਂਦੀ ਸੀਗੀ ਹੈ ਨਾ, ਵੀ ਆਪਾਂ ਕਿਹੜਾ ਬਾਹਲਾ ਪਲੱਸ ਟੂ ਹੈ ਨਾ, ਕੁਛ ਕੁ ਸਮਝ ਆ ਜਾਂਦੀ, ਜਿੱਥੇ ਨਹੀਂ ਸਮਝ ਆਉਂਦੀ ਅੱਗੇ ਉਹਨਾਂ ਦਾ ਵੀ ਹਿੰਦੀ ਟਰਾਂਸਲੇਟਰ ਹੁੰਦਾ ਸੀਗਾ।
ਮਤਲਬ ਕਿ ਜਿਹੜੀ ਟਰਾਂਸਲੇਸ਼ਨ ਸੀ ਉਹ ਚਾਈਨੀਜ਼ ਟੂ ਹਿੰਦੀ ਕਰਦੇ ਸੀ ਜਾਂ Chinese to English, English to Hindi ਫਿਰ ਤੁਹਾਨੂੰ ਸਮਝਾਉਂਦੇ ਸੀ?
ਹਾਂਜੀ, Chinese to English, English to Hindi.
ਠੀਕ ਹੈ।
ਹਾਂਜੀ। ਫਿਰ ਸਾਨੂੰ ਸਮਝਾਉਂਦੇ ਸੀ ਵੀ ਆਹ ਕੁਛ ਆ, ਵੀ ਆਹ ਕੰਮ ਆ, ਵੀ ਐਵੇਂ ਤੁਸੀਂ ਕਰਨਾ, ਵੀ ਇੱਥੇ ਵੀ ਆਹ ਬੰਦੇ ਟਾਰਗੇਟ ਕਰੋ, ਆਹ ਬੰਦੇ ਨੂੰ ਐਂ ਕਰੋ, ਵੀ ਆਹ ਬੰਦੇ ਨਾਲ ਐਂ ਗੱਲ ਮੈਸੇਜ ਆਹ ਭੇਜੋ ਉਹਨੂੰ।
ਇੱਕ ਟਾਰਗੇਟ ਆਡੀਅੰਸ ਹੁੰਦੀ ਹੈ ਕਿ ਬਜ਼ੁਰਗ ਟਾਰਗੇਟ ਤੇ ਨੇ, ਬੱਚੇ ਟਾਰਗੇਟ ਤੇ ਨੇ, ਨੌਜਵਾਨ ਟਾਰਗੇਟ ਤੇ ਨੇ, ਮੁੰਡੇ ਕੁੜੀ ਮੁੰਡੇ ਕੁੜੀਆਂ।
ਇਹ ਬਜ਼ੁਰਗ ਟਾ ਬਜ਼ੁਰਗ ਟਾਰਗੇਟ 'ਤੇ ਕਰਦੇ।
ਬਜ਼ੁਰਗ, ਕਾਰਨ ਕੀ ਸੀ ਬਜ਼ੁਰਗਾਂ ਦਾ?
ਹਾਂਜੀ। ਬਜ਼ੁਰਗਾਂ ਕਹਿਣਾ ਮਤਲਬ ਵੀ ਰਿਲੇਸ਼ਨ 'ਚ ਛੇਤੀ ਆ ਜਾਂਦੇ ਉਹਨਾਂ ਨੂੰ।
ਓਕੇ।
ਹਾਂਜੀ, ਰਿਲੇਸ਼ਨ 'ਚ ਜਿਹੜਾ ਛੇਤੀ ਆ ਗਿਆ ਉਹ ਵੀ ਠੱਗੀ ਮਾਰੂਗਾ ਉਹ।
ਜਿਹੜਾ ਮੈਸੇਜ ਤੁਹਾਡੇ ਵੱਲੋਂ ਜਾਂਦਾ ਸੀ, ਮੈਸੇਜ ਕਿਸ ਤਰੀਕੇ ਦਾ ਜਾਂਦਾ ਸੀਗਾ? ਕੋਈ ਯਾਦ ਹੋਵੇ ਥੋੜ੍ਹੀ ਬਹੁਤੀ ਵਰਡਿੰਗ ਉਹਨਾਂ ਦੀ?
ਮੈਸੇਜ ਮੰਨ ਮੈਸੇਜ ਮਾੜਾ ਮੋਟਾ ਥੋੜ੍ਹਾ ਬਹੁਤ ਜ਼ਿਆਦਾ ਹੈਗਾ ਵੀ ਅਗਲੇ ਨਾਲ ਗੱਲਬਾਤ ਸਟਾਰਟਿੰਗ ਕਰਦੇ ਵੀ ਤੁਹਾਡੇ ਨੀਅਰ ਬਾਏ ਕੋਈ ਹੈਗਾ ਜਾਂ ਹੋਟਲ ਵਗੈਰਾ ਜਾਂ ਕੋਈ ਪਾਰਕ ਵਗੈਰਾ ਜਿੱਥੇ ਹੋਣਾ, ਜਾਂ ਕਰੋਕਰੀ ਵਗੈਰਾ, ਕੁਛ ਵੀ ਸੁਪਰ ਮਾਰਕੀਟ ਵਗੈਰਾ। ਅਗਲੇ ਇਸ ਚੀਜ਼ ਤੋਂ ਪੁੱਛਦੇ ਸੀ ਵੀ ਆਹ ਤੁਹਾਡੇ ਨੀਅਰ ਬਾਏ ਹੈਗਾ, ਉਹ ਅੱਗੋਂ ਰਿਪਲਾਈ ਦਿੰਦੇ, ਹੌਲੀ ਹੌਲੀ ਗੱਲਬਾਤ ਚੱਲਦੇ ਚੱਲਦੀ।
ਮਤਲਬ ਇੱਕ ਤਰੀਕੇ ਦੇ ਨਾਲ ਮਿਲਣ ਦਾ ਝਾਂਸਾ ਦੇ ਕੇ।
ਹਾਂਜੀ, ਮਿਲਣ ਦਾ ਝਾਂਸਾ ਦੇ ਕੇ ਵੀ ਤੁਹਾਨੂੰ ਮਤਲਬ ਵੀ ਨੈਕਸਟ ਮੰਥ ਮਿਲਾਂਗੇ, ਅਗਲੇ ਮੰਥ ਮਿਲਾਂਗੇ, ਇੱਦਾਂ ਮਤਲਬ ਝਾਂਸਾ ਦੇ।
ਤੁਹਾਡੇ ਹੱਥੋਂ ਕਿੰਨੇ ਕੁ ਲੋਕ ਤੁਹਾਨੂੰ ਲੱਗਿਆ ਸ਼ਿਕਾਰ ਹੋਏ?
ਮੇਰੇ ਹੱਥ ਦਾ ਸ਼ਿਕਾਰ ਵੀ ਲਗਭਗ ਮੇਰੇ ਖਿਆਲ ਨਾਲ ਨਾ ਦੇ ਨਾਂ 'ਤੇ ਹੋਇਆ ਜੀ।
ਪਰ ਮੈਸੇਜ ਦੇ ਰਿਪਲਾਈ ਜ਼ਰੂਰ ਆਏ ਹੋਣਗੇ।
ਹਾਂਜੀ, ਮੈਸੇਜ ਰਿਪਲਾਈ ਜ਼ਰੂਰ ਆਇਆ।
ਹੁਣ ਇਸ ਗੱਲ ਤੇ ਅਫਸੋਸ ਹੈ ਕਿ ਘੱਟੋ ਘੱਟ ਮੈਂ ਇਸ ਚੀਜ਼ ਦੇ ਵਿੱਚ ਇਨਵੋਲਵ ਰਿਹਾ, ਚਾਹੇ ਉਹ ਮਜਬੂਰੀ ਦੇ ਵਿੱਚ ਇਨਵੋਲਵ ਸੀ।
ਹਾਂਜੀ ਹਾਂਜੀ, ਮਜਬੂਰੀ ਲਾ ਲਓ, ਇਨਵੋਲਵ ਗਲਤ ਆ ਉਹ ਚੀਜ਼ ਬਹੁਤ ਨਜਾਇਜ਼ ਗਲਤ ਹੈ ਜੀ, ਕਿਉਂਕਿ ਮੈਂ ਤਾਂ ਸਾਰਾ ਕੁਝ ਪੈਸਾ ਵੀ ਘਰੋਂ ਖਰਾਬ ਕਰਕੇ ਬੈਠਾ, ਕਿਉਂਕਿ ਘਰੋਂ ਪੈਸਾ ਮੰਗਾ ਕੇ ਫਿਰ ਮੈਂ ਆਇਆ ਵਾਪਸ।
ਘਰ ਦੇ ਕੀ ਕੰਮ ਕਰਦੇ ਨੇ?
ਘਰ ਦੇ ਡੈਡੀ ਡਰਾਈਵਰ ਹੈ ਜੀ।
ਅੱਛਾ, ਤੇ ਮਾਤਾ ਜੀ?
ਹਾਂਜੀ। ਮਾਤਾ ਜੀ ਘਰੇ ਜੀ ਹੋਸ।
ਜ਼ਮੀਨ ਜਾਇਦਾਦ ਕਿੰਨੀ ਕੁ ਹੈ?
ਜ਼ਮੀਨ ਦਾ ਤਾਂ ਕੁਛ ਨਹੀਂ।
ਕੁਛ ਵੀ ਨਹੀਂ।
ਨਹੀਂ ਜੀ।
ਤੇ ਫਿਰ ਜਿਹੜੇ ਰੁਪਈਏ ਉੱਥੇ ਖਰਚ ਕਰਕੇ ਉਹ ਕਿੱਥੋਂ ਕਮਾਏ ਸੀਗੇ?
ਮੰਨ ਕੇ ਆਪਾਂ ਕੁਛ ਕੇ ਮਤਲਬ ਘਰੋਂ ਲੈ ਕੇ ਗਏ ਸੀਗੇ, ਫਿਰ ਲੋਨ ਵਗੈਰਾ ਕੁਛ ਸੌ ਸਿਸਟਮ ਬਣ ਜਾਂਦਾ ਵੀ ਫੜ ਫੜਾ ਕੇ ਰਿਸ਼ਤੇਦਾਰਾਂ ਤੋਂ ਫਿਰ ਗਏ ਸੀਗੇ।
ਠੀਕ ਹੈ।
ਆਉਣ ਵੇਲੇ ਵੀ ਆਹੀ ਹਾਲ ਸੀਗਾ ਜੀ।
ਤੇ ਹੁਣ ਜਦੋਂ ਵਾਪਸ ਆਏ ਫਿਰ ਰਿਸ਼ਤੇਦਾਰਾਂ ਦੇ ਵੀ ਤਾਨੇ ਮਿਹਣੇ ਹੋਣਗੇ।
ਹਾਂਜੀ, ਰਿਸ਼ਤੇਦਾਰਾਂ ਦੇ ਤਾਨੇ ਮਿਹਣੇ, ਰਿਸ਼ਤੇਦਾਰਾਂ ਤੋਂ ਫਿਰ ਪੈਸੇ ਮੰਗ ਕੇ ਫਿਰ ਆਏ ਵਾਪਸ ਜੀ। ਕੁਛ ਕੇ ਘਰੋਂ ਆ ਕੇ, ਕੁਛ ਕੁ ਮੰਨ ਕੇ ਦੋ ਰੁਪਏ ਉੱਥੋਂ ਜੇ ਆਏ, ਦੋ ਰੁਪਏ ਹੱਥ ਪੱਲਾ ਮਾਰਿਆ ਜੀ, ਫਿਰ ਆਇਆ।
ਕਿੱਡਾ ਕੁ ਵੱਡਾ ਉਹ ਸੈਕਟਰ ਹੈ ਜਿਹੜਾ ਕੇ ਕੇ ਪਾਰਕ ਦਾ ਤੁਸੀਂ ਜ਼ਿਕਰ ਕਰਦੇ?
ਕੇ ਕੇ ਪਾਰਕ ਬਹੁਤ ਵੱਡਾ ਹੈ ਜੀ, ਮੰਨ ਕੇ ਵੀ ਤੀਹ ਪੈਂਤੀ ਕਿਲੋਮੀਟਰ ਦੇ ਵਿੱਚ ਤੁਸੀਂ ਲਾ ਸਕਦੇ ਹੋ।
ਓਕੇ।
ਹਾਂਜੀ।
ਕਿੰਨੀਆਂ ਕੁ ਕੰਪਨੀਆਂ ਰਨ ਹੁੰਦੀਆਂ ਉੱਥੇ ਐਵਰੇਜ?
ਕੰਪਨੀ ਸੌ ਕੰਪਨੀ ਵਾਲਾ ਪਲੱਸ ਕੰਪਨੀ ਆ।
ਸੌ ਪਲੱਸ ਕੰਪਨੀ।
ਹਾਂਜੀ।
ਜਿਹੜੀ ਤੁਹਾਡੇ ਵਾਲੀ ਕੰਪਨੀ ਹੈ, ਕਿਉਂਕਿ ਇੱਕ ਕਾਫੀ ਜ਼ਿਆਦਾ ਮਸ਼ਹੂਰ area K two area, K nine area, ਇਹ ਕੀ ਇਹ ਸਿਸਟਮ ਹੈ?
ਹਾਂ ਹਾਂਜੀ। ਇਹ ਕੇ ਕੇ ਪਾਰਕ ਪੂਰੇ ਪਾਰਕ ਦਾ ਨਾਮ ਹੈ ਜੀ, ਉਹਦੇ ਵਿੱਚ ਕੰਪਨੀਆਂ ਦਾ ਨਾਮ ਦਿੱਤਾ ਗਿਆ K K one, K K two, K K three.
ਠੀਕ ਹੈ, ਠੀਕ ਹੈ।
ਹਾਂਜੀ।
ਜਿਹੜਾ ਤੁਹਾਡੇ ਵਾਲਾ ਸੈਕਟਰ ਉਹ ਕਿਹੜਾ ਹੈਗਾ?
ਕੇ ਕੇ ਵਨ ਸੀ ਜੀ।
ਕੇ ਕੇ ਵਨ।
ਹਾਂਜੀ।
ਉਹਦੇ ਕੋਈ ਸਬ ਬਲੋਕ ਵੀ ਸੀ?
ਹਾਂਜੀ, ਅੱਗੇ ਵੀ D D five.
D five, K K one D five.
ਹਾਂਜੀ। ਹਾਂਜੀ।
ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਹੁਣ ਠੱਗੀ ਦਾ ਸ਼ਿਕਾਰ ਨਾ ਹੋਵਣ, ਉਹਨਾਂ ਦੇ ਲਈ ਤੁਹਾਡਾ ਕੀ ਸੁਨੇਹਾ ਜਿਹੜਾ ਰਹਿਣ ਵਾਲਾ ਖਾਸ ਤਰੀਕੇ ਦੇ ਨਾਲ ਕਿ ਘੱਟੋ ਘੱਟ ਆਪਾਂ ਅਵੇਅਰ ਰਹੀਏ ਇਸ ਚੀਜ਼ ਦੇ ਬਾਰੇ, ਆਨਲਾਈਨ ਠੱਗੀ ਬਾਰੇ ਵੀ ਔਰ ਇਹੋ ਜਿਹੇ ਏਜੰਟਾਂ ਬਾਰੇ ਵੀ?
ਬਸ ਪੁੱਛ ਬਸ ਬਸ ਪੁੱਛ ਗਿੱਛ ਕੇ ਜਾਓ ਵੀ ਅਗਲਾ ਵੀ ਕੀ ਸੀਨ ਆ ਵੀ ਕੀ ਨਹੀਂ ਗਾ, ਅੱਗੇ ਵੀ ਕੰਮ ਕਾਰ ਕੀ ਮਿਲ ਸਕਦਾ। ਜਾਂ ਪਹਿਲੀ ਗੱਲ ਤਾਂ ਇਹ ਦੇਖੋ, ਜਿੱਥੇ ਕੋਈ ਆਪਣਾ ਅੱਗੇ ਹੈਗਾ ਉਸ ਜਗ੍ਹਾ 'ਤੇ ਹੀ ਜਾਓ ਪਹਿਲੀ ਗੱਲ ਕਿ ਵੈਸੇ ਕਿਸੇ ਕੰਟਰੀ 'ਚ ਨਾ ਜਾਓ।
ਠੀਕ ਹੈ।
ਹਾਂਜੀ, ਜੇ ਆਪਾਂ ਕਹਿ ਦਈਏ ਵੀ ਵੈਸੇ ਆਪਣਾ ਕੋਈ ਅੱਗੇ ਪਿੱਛੇ ਹੈ ਨਹੀਂ ਗਾ ਵੀ ਉੱਥੇ ਮੰਨ ਕੇ ਵੀ ਕਿਤੇ ਵੀ ਚੱਲ ਜਾਓ। ਮੈਂ ਜਿੱਦਾਂ ਮੈਂ ਹੀ ਗਿਆ ਥਾਈਲੈਂਡ, ਹੁਣ ਮੇਰੇ ਕੋਲ ਅੱਗੇ ਥਾਈਲੈਂਡ ਹੈ ਨਹੀਂ ਸੀਗਾ, ਮੈਂ ਚਲਾ ਗਿਆ, ਮੈਨੂੰ ਕੋਈ ਨੌਲੇਜ ਨਹੀਂ ਹੈਗੀ ਸੀ ਇਸ ਚੀਜ਼ ਬਾਰੇ। ਉਹ ਕੰਟਰੀ ਉਸ 'ਚ ਜਾਓ ਜਿੱਥੇ ਆਪਣਾ ਅੱਗੇ ਨੌਲੇਜ ਹੋਵੇ, ਆਪਣਾ ਆਹ ਰਿਸ਼ਤੇਦਾਰ ਹੈਗਾ ਉੱਥੇ ਵੀ ਆਹ ਕੰਮ ਲਵਾ ਦੂਗਾ, ਆਪ ਨੂੰ ਵੀ ਆਹ ਕੰਮ ਮਿਲੂਗਾ ਉੱਥੇ, ਉਹ ਕੰਟਰੀ ਜ਼ਿਆਦਾ ਫਾਇਦਾ।
ਤਾਂ ਇਹ ਕੇ ਕੇ ਮਿਆਂਮਾਰ ਦਾ ਏਰੀਆ ਕਿ ਜਿੱਥੇ ਤੁਸੀਂ ਮਿਆਂਮਾਰ ਹੈ ਨਾ?
ਹਾਂ, ਮਿਆਂਮਾਰ ਜੀ, ਮੇਵਾੜੀ ਮੇਵਾੜੀ ਅੱਗੇ ਸ਼ਹਿਰ ਹੈ ਜੀ।
ਓਕੇ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਹਿੰਮਤ ਕੀਤੀ, ਤੁਸੀਂ ਘੱਟੋ ਘੱਟ ਉਹਨਾਂ ਲੋਕਾਂ ਤੱਕ ਇੱਕ ਮੈਸੇਜ ਪਹੁੰਚਾਇਆ ਜਿਹੜੇ ਲੋਕ ਸ਼ਾਇਦ ਹਾਲੇ ਵੀ ਬਹੁਤ ਸਾਰੇ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਹੋਣਗੇ।
ਹਾਂਜੀ। ਹਾਂ ਹਾਂਜੀ, ਉਹ ਬਹੁਤ ਹੋ ਰਿਹਾ ਜੀ ਸ਼ਿਕਾਰ।
ਸੋ ਗੱਲਬਾਤ ਹੈ ਜਿਹੜੀ ਉਹ ਕਰ ਰਹੇ ਸੀ ਕੁਲਵਿੰਦਰ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਹਾਲੇ ਵੀ ਜੋ ਅਜਿਹੇ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਲਈ ਇੱਕ ਸਾਵਧਾਨੀ ਵਾਲਾ ਜ਼ਰੂਰ ਕਦਮ ਹੈ ਕਿ ਤੁਸੀਂ ਇੱਕ ਕਹਿ ਲਈਏ ਕਿ ਮਾਨਤਾ ਪ੍ਰਾਪਤ ਏਜੰਟ ਕੋਲੋਂ ਹੀ ਵਿਦੇਸ਼ ਜਾਣ ਦਾ ਸੋਚੋ, ਕਿਉਂਕਿ ਇਹ ਤੁਹਾਡੀ ਜ਼ਿੰਦਗੀ ਦੇ ਲਈ ਇੱਕ ਵੱਡਾ ਖਤਰਾ ਵੀ ਹੋ ਸਕਦੀ ਹੈ ਔਰ ਜੇਕਰ ਤੁਸੀਂ ਸਹੀ ਏਜੰਟ ਦੀ ਵਰਤੋਂ ਨਹੀਂ ਕਰਦੇ ਔਰ ਘੱਟੋ ਘੱਟ ਕੁਆਲੀਫਿਕੇਸ਼ਨ ਤੁਹਾਡੀ ਹੋਣੀ ਬੇਹੱਦ ਜ਼ਰੂਰੀ ਹੈ। ਸੋ ਜੁੜੇ ਰਹੋ ਕੈਮਰਾਮੈਨ ਅਸ਼ਵਨੀ ਦੇ ਨਾਲ, ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ Zee Punjab Haryana Himachal ਤੇ।